ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਬਾਕੀ ਬਾਈ ਆ ਲੱਗੇ ਲਾਉਣ ਚਾਰਜ ਵਾਲੀ।
ਲਾਈਟ ਲੈਂਦੀ ਬਾਈ, ਪਹਿਲਾਂ ਤਾਂ ਆਨਲਾਈਨ ਮੰਗਾਈ ਆ ਚਾਚੇ ਨੇ ਇਹ।
ਠੀਕ ਹੈ, ਮੈਂ ਦੇਖ ਲਈ 2 ਦਿਨ ਬਾਲ ਕੇ ਸਾਰੀ ਰਾਤ ਬਲੀ ਜਾਂਦੀ ਹੈ ਇਹ। ਧੁੰਦ ਜੇ ਬੱਦਲ ਵੀ, ਬੱਦਲ ਜੇ ਮੈਂ ਚਾਰਜ ਹੋਈ ਜਾਂਦੀ ਹੈ ਤਾਂ। ਅੱਜ ਮੈਂ ਇਹੀ ਕੰਮ ਭਰਿਆ ਸਵੇਰ ਦਾ।
ਅੱਛਾ।
ਅੱਛਾ, ਰੇਹ ਪਾਉਣਾ ਵਾ ਹੁਣ, ਰੇਹ ਪਾਉਂਗਾ ਹੁਣ। ਪਹਿਲਾਂ ਇਹਦਾ ਜੁਗਾੜ ਬਣਾ ਕੇ ਲਿਆਇਆ ਦੁੱਲੇ ਤੇ।
ਆਹਾ।
ਆਹੋ, ਆਹ ਚੀਜ਼। ਦੁੱਲੇ ਪਾ ਗਿਆ, ਉਹਨੇ ਵਧੀਆ ਬਣਾਤਾ। ਐ ਗਾਡਰ ਫਿੱਟ ਹੋ ਜਾਣਾ ਇਹ। ਐ ਸੂਰਜ ਨੂੰ ਸਿੱਧਾ ਹੋਣਾ ਇਹਨੇ ਐ।
ਗਾਡਰ ਛੋਟਾ ਨਹੀਂ ਹੈਗਾ?
ਨਾ ਨਾ, ਆਹ ਗਾਡਰ ਯਾਰ।
ਆਹੋ, ਫਿਰ ਉਹੀ ਕਹਿਣਾ ਮੈਂ ਵੀ ਤਾਂ।
ਉਹ ਕਿੱਥੇ ਛੋਟਾ, ਮੈਂ ਮਿਣ ਕੇ ਲੈ ਗਿਆ ਡੱਕਾ, ਡੱਕਾ ਮਿਣ ਕੇ ਲੈ ਗਿਆ ਮੈਂ।
ਚੱਲ ਫੇਰ ਚੜ੍ਹ ਦੇਖਾਂ।
ਅੱਛਾ, ਉਹਦੇ ਬਾਅਦ ਫਿਰ ਮੈਂ ਇੰਜਣ ਦਾ ਤੈਨੂੰ ਜਾਂ ਫੋਨ ਕਰਿਆ, ਮੈਂ ਕਿਹਾ ਇੰਜਣ ਦਾ ਸਮਾਨ ਲਿਆਉਣਾ ਚਮਕੌਰ ਤੇ।
ਹਾਂ।
ਫਿਰ ਜਿਹੜਾ ਸਮਾਨ ਲੈ ਕੇ ਆਇਆ, ਮੈਂ ਤਾਂ ਉਹ ਮਿਸਤਰੀ ਨੂੰ ਕਿਹਾ, ਭਾਈ ਇਹਨੂੰ ਮੈਂ ਪੱਟ ਕੇ ਖਿੰਡਾ ਦੇ ਇਹਨੂੰ।
ਹਾਂ। ਤੇ ਟੋਕਰਾ ਨਟਾਂ ਦਾ ਨਾ ਬਚਾ ਲਵੇ ਬਾਅਦ ਚ।
ਕਹਿੰਦਾ ਕੁਝ ਨਹੀਂ ਹੋਣਾ ਇਹਦਾ, ਕਹਿੰਦਾ ਸਭ ਕੁਝ ਠੀਕ ਹੈ।
ਹਾਂ।
ਕਹਿੰਦਾ ਇੱਕ ਪਲੰਜਰ ਦਾ ਕੰਮ, ਪਲੰਜਰ ਨਵਾਂ ਪਵਾ ਲਿਆ, ਪੰਪ ਦਾ ਕੰਮ ਕਰਾ ਲਿਆ, ਕਹਿੰਦਾ ਡੀਜ਼ਲ ਦਾ ਪੰਪ ਦਾ।
ਹਾਂ।
ਉਹ ਕਰਾ ਲਿਆ, ਰੁਪਈਆ ਲੱਗਿਆ 1500। ਮੈਂ ਸਰਵਿਸ ਵੀ ਕਰਦੇ ਹੁਣ। 700 ਦੀ ਲਿਆ ਪੀਪੀ।
ਤੇਲ ਦੀ।
ਤੇਲ ਦੀ।
ਠੀਕ ਆ।
ਹੁਣ ਐਨ ਬਣਾ ਸਾਡਾ ਟੱਲੀ ਬਣਾ ਸਟਾਰਟ ਹੁੰਦਾ।
ਤੁਹਾਨੂੰ ਵੀ ਲਾਈਟ ਭੱਜੀ ਦੀ ਪਤਾ ਲੱਗਿਆ ਕੱਲ।
ਹੈਂ?
ਵੀ ਉਹ ਖਰਾਬ ਆ।
ਲਾ ਬਾਈ, ਲਾਈਟ ਦੀ ਆਈ ਗੱਲ ਸਾਰੀ ਦਿਹਾੜੀ, ਟੋਕਾ ਇੱਕ।
ਨਹੀਂ, ਨਹੀਂ ਖੜਾ ਨਹੀਂ, ਉਹਦੀ ਅੱਜ ਸਰਵਿਸ ਨਹੀਂ ਦੀ ਹੋਣੀ।
ਕਿੱਥੇ ਹੋਣੀ ਸੀ?
ਪੌੜੀ ਕਿੱਥੇ ਆ?
ਮੈਂ ਪਹਿਲਾਂ ਇਹ ਕੰਮ ਕਰਾਵਾਂ ਯਾਰ, ਪੌੜੀ ਇਹ ਛੋਟੀ ਨਹੀਂ ਹੈਗੀ ਆਪਣੀ ਉਹ, ਹੈਂ?
ਕਿਹੜੀ ਪੌੜੀ?
ਆਹ ਖੜੀ ਹੈ।
ਪੌੜੀ ਤੂੰ ਮੰਜੇ ਪਰ ਲਾ।
ਹੈਂ? ਮੰਜੇ ਪਰ ਨਹੀਂ ਲੱਗਣੀ ਪੌੜੀ।
ਨਾ ਨਾ, ਮੰਜੇ ਪਰ।
ਸੱਟ ਨਾ ਵੱਜੇ।
ਉੱਪਰ ਜਾਣਾ ਪੈਣਾ ਤੁਹਾਨੂੰ, ਉੱਪਰ ਜਾਇਆ ਜਾ। ਇਹਨਾਂ ਉੱਪਰ ਘੁੰਮ ਕੇ ਆਇਆ।
ਜਾ ਚਾਚੇ।
ਟੀਨ ਤਾਂ ਨੀ ਟੁੱਟ ਗਈ?
ਨਾ ਨਾ।
ਟੀਨ ਤਾਂ ਨਹੀਂ ਟੁੱਟਦੀ, ਟੀਨ 'ਤੇ ਪੈਰ ਰੱਖਣੇ ਪੈਣੇ ਪਿੱਛੇ, ਫਿਰ ਮੂਹਰੇ ਤਾਂ ਫਸਣੀ ਵੀ ਆ, ਦੂਰ ਚਲ ਜਾਣਾ ਕੰਮ, ਹਨਾ?
ਆਹਾ, ਹੈ ਨਾ।
ਹਾਂ।
ਪੌੜੀ ਦੇ ਕਿੱਥੇ ਆ? ਤੈਨੂੰ ਲਾ ਕੇ ਦੰਦਾਂ ਚ ਕੱਢ ਫੜ।
ਫੜ ਪਾਓ, ਬੜੀ ਆ ਪੌੜੀ ਅੰਦਰ। ਪੌੜੀ ਛੋਟੀ ਹੈ।
ਛੋਟੀ ਆ?
ਛੋਟੀ ਆ ਕਿ ਛੋਟੀ ਆ?
ਛੋਟੀ ਆ, ਛੋਟੀ। ਬੜੀ ਮੰਗਾ ਲਾ ਪੌੜੀ ਫਿਰ ਕਿਸੇ ਤੇ। ਨਹੀਂ, ਗੰਨੇ ਵਾਲਾ ਮੰਗਾ ਲਾ ਉਹ। ਆਹ ਬਹੁਤ ਛੋਟੀ ਪੌੜੀ ਆ, ਇਹ ਕਿੱਥੇ ਲੱਗਣੀ ਆ ਉਰੇ? ਉਹ ਕਿਆ ਹੋ ਗਿਆ? ਇਹ ਨਹੀਂ ਲੱਗਣੀ।
ਤੁਸੀਂ ਫੜ ਲਵੇਂ।
ਫੜ ਤਾਂ ਮੈਂ ਲਊਂਗਾ।
ਉਹ ਅਸੀਂ ਬਥੇਰੀਆਂ ਖੰਭੇ ਮੈਂ ਤਾਰਾਂ ਲੋਡ ਕਰੀਆਂ ਫੜ ਫੜ ਕੇ।
ਐਂ ਤਾਂ ਅਸੀਂ ਬਿਨਾਂ ਤੋਂ ਸਿੱਧੇ ਵੀ ਚੜ੍ਹ ਜਾਂਦੇ ਆ। ਲੈ ਉਰੇ ਖੜ ਜੂੰਗਾ।
ਤੂੰ ਫੜ ਲੂੰਗਾ, ਮੈਂ ਤਾਂ ਚੜ੍ਹ ਜਾਣਾ।
ਮੈਂ ਫੜ ਲੈਣੀ, ਮੈਂ ਤਾਂ ਨਹੀਂ ਛੱਡਦਾ ਪੌੜੀ।
ਨਹੀਂ, ਤਮਾਸ਼ੇ ਵਾਲੇ ਵਾਂਗੂ ਦੂਈਆਂ ਲਿਆ ਦੇ।
ਮੈਂ ਪਿੱਛੇ ਨਾ ਹੋਵੇ ਕੁਛ।
ਪੈਰਾਂ ਪਵਾਂਗਾ।
ਹਾਂ।
ਹੈ ਬਾਈ?
ਹਾਂ।
ਪੌੜੀ ਤੈਨੂੰ ਆਹ ਤੇਰੀ ਹੱਥ ਲੈ ਜੂ, ਚੜ੍ਹ ਜੂੰਗਾ ਜਾ ਕੇ?
ਚੜ੍ਹ ਜੂੰਗਾ।
ਫਿਰ ਮੈਂ ਤੈਨੂੰ ਜਾ ਫੜਾ, ਪਲਾਸ ਫੜਾ ਦੂੰਗਾ ਤੈਨੂੰ ਮੈਂ। ਪਲਾਸ ਕਿੱਥੇ? ਉੱਥੇ ਹੀ ਪਿਆ ਕੁਰਸੀ ਪਰੇ।
ਨਾ।
ਗਈ ਮੈਂ ਪਾਈ ਨੂੰ, ਗਈ ਮੈਂ ਕਿੱਦਾਂ ਫੜਾਉਂਗਾ ਤੈਨੂੰ?
ਬਿਜਲੀ ਵਾਲਾ ਮੈਂ ਇੰਨਾ ਸਮਾਨ ਕਿੱਥੋਂ ਲੈ ਕੇ ਜਾਵਾਂ?
ਉੱਪਰ ਗੇਜ ਚ ਪਾ।
ਅੱਛਾ।
ਫਿਰ ਇਹਦੇ ਬਾਅਦ ਪ੍ਰੋਜੈਕਟ ਹੋਰ ਆ, ਫਿਰ ਮੰਜੀ ਚ ਪਾਉਣਾ, ਪਸਾਉਣਾ ਪੈਣਾ ਇਹ ਪੌੜੀ ਦੇ ਡੰਡੇ।
ਮੰਜੀ ਦਾ ਪੈਣਾ ਹੈਗਾ, ਇਹ ਟੁੱਟ ਟੁੱਟ
ਫਰਕ ਕੁਛ ਨਹੀਂ ਪੈਣਾ। ਡੰਡਾ ਦਾ ਥੱਲੇ, ਡੰਡੇ ਦਾ ਥੱਲੇ ਲੰਘ।
ਉਹਦਾ ਹੋਰ ਉਧਰ ਨੂੰ ਕਰ, ਮੈਂ ਕਹਿੰਦਾ।
ਠੀਕ ਹੈ ਇੱਥੇ।
ਨਾ ਨਾ, ਉਹ ਆਉਣਾ ਮੈਂ ਕਰਾਂ ਚ।
ਹੈਂ?
ਉਧਰ ਨੂੰ ਕਰ ਪੌੜੀ।
ਇੰਨੀ ਨਹੀਂ, ਇੰਨੀ ਨਹੀਂ।
ਲੈ, ਲੈ ਚੜ੍ਹ ਤੂੰ। ਚਾਰ ਉਂਗਲਾਂ ਕਿਤੇ ਫਰਕ ਪੈ ਗਿਆ। ਚਾਰ ਉਂਗਲਾਂ ਦੇ ਲੈ, ਪਹਿਲਾਂ ਪਾਵੇ ਪਏ ਆ। ਤਿੰਨ ਉਂਗਲਾਂ ਚ ਫੇਰ ਕਹਾਂ।
ਚਾਚੇ, ਇੰਚ ਦਾ ਹੀ ਫਰਕ ਪੈ ਜਾਂਦਾ।
ਆਹੋ, ਚੱਲ।
ਕਿਹੜੀਆਂ ਗੱਲਾਂ ਕਰਦਾ ਤੂੰ?
ਤੂੰ ਆ ਕੋਈ ਤੇਰਾ ਗਾਡਰ ਨੂੰ ਹੱਥ ਪਾ ਗਿਆ, ਫਿਰ ਤਾਂ ਲੋਟ ਆ ਜਾਣਾ ਕੰਮ।
ਪੌੜੀ ਨਹੀਂ ਛੱਡਦੀ।
ਆ ਪੌੜੀ ਨਹੀਂ ਛੱਡਦਾ ਮੈਂ, ਪੌੜੀ ਚਾਹੇ ਤੂੰ ਲੜਕੀ ਜਾ ਉੱਪਰ, ਪੌੜੀ ਨਹੀਂ ਛੱਡਦਾ। ਇੱਥੇ ਤੇ ਨਟ ਤਾਂ ਖੋਲ੍ਹਣ ਦੀ ਲੋੜ ਹੀ ਨਹੀਂ ਤੈਨੂੰ ਯਾਰ।
ਖੜ ਜਾ।
ਉਹ ਨਟ ਖੋਲ੍ਹਣ ਦੀ ਲੋੜ ਨਹੀਂ ਦਲਬੀਰ, ਏਦਾਂ ਹੀ ਪੈ ਜਾਂਦੇ ਨੇ। ਇਹ ਲੈ, ਠੀਕ ਹੈ।
ਕਿਆ ਠੀਕ ਆ?
ਠੀਕ ਹੈ ਕਿ ਇੱਧਰ ਇਹਨੇ ਆਏ ਪੈ ਜਾਣਾ ਤਾਂ ਤੇ ਨਟ ਕਾਹਨੂੰ
ਤੇ ਗਾਹਾਂ ਕਰ, ਗਾਹਾਂ ਕਰ ਪੌੜੀ ਨੂੰ।
ਖੜ ਜਾ, ਮਾੜਾ ਖੜਦਾ ਜਾ ਹੁਣ।
ਲੈ, ਪੌੜੀ ਤਾਂ ਠੀਕ ਹੈ, ਲੈ ਲੈ, ਹੋਰ ਕਿਹੜਾ ਸਿੱਧੀ ਗੱਲ ਮੈਨੂੰ।
ਪੌੜੀ ਨਾਲ ਲਾ ਤੂੰ।
ਲੈ ਬਸ ਆਏਂ ਕਰੀ ਗਾਡਰ ਤੇ, ਹਾਂ ਬਸ ਠੀਕ ਹੈ, ਇੱਥੇ ਜੇ ਲੋਟ ਹੈ, ਬਸ ਟਾਈਟ ਕਰੀ ਹੈ ਨਾ। ਆਏਂ ਤਾਂ ਜੇ ਕੰਮ ਬਿਜਲੀ ਵਾਲੇ ਤੇ ਸਿੱਖੇ ਪਏ ਪੂਰੇ। ਹੋ ਕੁੰਡੀਆਂ ਬਥੇਰੀਆਂ ਲਾਈਆਂ ਪਹਿਲਾਂ, ਹੁਣ ਤਾਂ ਮੀਟਰ ਦੂਏ ਆ ਗਏ।
ਉਹ ਆ ਗਿਆ, ਦੱਸੀ ਜਾਂਦਾ ਕੋਈ ਚੱਜ ਦੀ ਗੱਲ ਦੱਸ ਦੇ ਆਪਣੀ ਆ। ਪ੍ਰਾਪਤੀ ਨਹੀਂ ਦੱਸੀ ਦੀ ਆ।
ਨਾ ਨਾ, ਕਲੈਸਰਾਂ ਦੀ ਗੱਲ ਕਰਦਾ ਮੈਂ।
ਮੈਂ ਵੀ ਤਾਂ ਉਹੀ ਕਰਦਾ।
ਹਾਂ।
ਪਹਿਲਾਂ ਤਾਂ ਬਹੁਤ ਕੁੰਡੀ ਲਾਇਆ ਕਰਦੇ ਲੋਕ।
ਬਾਈ।
ਸਾਰੇ ਕੁੰਡੀ ਲਾਉਂਦੇ ਇੱਕ ਪੱਧਰ ਤੇ ਸਾਰੇ ਹੀ।
ਬਾਈ, ਹੁਣ ਸਾਲੇ ਮੀਟਰ ਦੂਏ ਆ ਗਏ, ਹੁਣ ਤਾਂ ਮੀਟਰ ਵੀ ਸਾਲੇ ਬਾਹਰ ਲੱਗ ਗਏ।
ਹੁਣ ਉਹ ਵੀ ਫਰਕ ਪੈ ਗਿਆ, ਬਿਜਲੀ
ਹੁਣ ਤਾਂ ਉਲਟ ਕੰਮ ਹੋਇਆ ਪਿਆ ਅਗਲੇ ਦਾ। ਹੁਣ ਤਾਂ ਆਪਣੀ ਮੀਟਰ ਦੀ ਦੇਖਦਾ ਵੀ ਜਿੱਥੇ ਕੇਬਲ ਆਉਂਦੀ ਮੇਰੇ ਰਸਤੇ 'ਤੇ ਕੱਟ ਤਾਂ ਨਹੀਂ ਹੈਗਾ, ਕੋਈ ਕੁੰਡੀ ਲਾ ਲਵੇ। ਹੈ ਕਿ ਬਾਈ?
ਹੁਣ
ਹੁਣ ਰਾਖੀ ਬਿਜਲੀ ਵਾਲੇ ਦੀ ਚੱਕੀ ਗਈ, ਅਗਲੇ ਦੀ ਵੱਧ ਗਈ।
ਵੀ ਗਾਹਾਂ ਨੂੰ ਕਾ ਕੱਢਦੇ ਇਹਨੂੰ?
ਖੜ ਜਾ ਮਾੜਾ ਜਿਹਾ।
ਟਾਈਟ ਕਰਦਾ।
ਉਹ ਸਿੱਧੀ ਦੇਖ ਲਈ ਲਾਈਟ।
ਅਗਰ ਟਾਈਟ ਬਾਅਦ ਚ ਕਰ ਲਈ, ਇਹਨੂੰ ਗਾਹਾਂ ਕਰ ਦੇ ਮਾੜਾ ਜਿਹਾ।
ਨਾ ਨਾ, ਠੀਕ ਆ ਉਰੀ।
ਉਹ ਗਾਹਾਂ ਕਰ।
ਖੜ ਜਾ, ਕਰਦਾ ਮੈਂ। ਇੱਥੇ ਕਰ ਲਈ ਨਾ, ਗਿਰ ਜਾਣੀ ਮੂਹਰੇ ਨੂੰ।
ਉਹ ਠੀਕ ਹੈ ਇੱਥੇ ਯਾਰ, ਤੂੰ ਇੱਥੇ ਕਰ, ਇਹ ਤਾਂ ਬਹੁਤ ਦੂਰ ਆ ਉੱਤੇ, ਉੱਤੇ ਦੂਰ ਹੈ।
ਗਾਹਾਂ ਹੋਣੀ ਆ ਉਹ, ਗਾਹਾਂ ਕਰ ਹੋਰ।
ਠੀਕ ਹੈ, ਫਿਰ ਚਾਚੇ ਫੜੀ।
ਮੂੰਹ ਕੱਢ ਬਾਹਰ ਇਹਦਾ।
ਫੜਿਆ ਬਈ ਯਾਰ, ਮੂੰਹ ਤਾਂ ਗਾਡਰ ਤੇ ਬਹੁਤ ਬਾਹਰ ਆਈਦਾ।
ਯਾਰ ਤੂੰ ਖੜਤਾ ਯਾਰ ਤੂੰ।
ਇੰਨੀ ਦੂਰ ਕੱਢਿਆ ਹੋਇਆ ਫਿਰ।
ਨਾ ਵੀ ਸਾਡਾ ਅੱਗੇ।
ਹਾਂ, ਤੂੰ ਕਾਸ ਇੱਥੇ।
ਖੋਲੀ ਆ ਬਈ।
ਖੋਲੀ, ਗਾਹਾਂ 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 ਕਰ।
ਬਕਾਸ ਦੇ।
ਕਰ, ਇਹਦਾ ਮੂੰਹ ਜਿਹਾ ਕੱਢ ਬਾਹਰ ਸਾਰਾ।
ਆਹਾ।
ਹਾਂ।
ਨਿਕਲ ਗਿਆ।
ਹਾਂ, ਹੁਣ ਠੀਕ ਆ। ਇੱਥੇ ਲੱਗਣੀ ਆ।
ਹਿੱਲੇ ਨਾ ਬਈ, ਹਿੱਲੇ ਤੇ ਅੜ ਗਈ ਜਾਂ ਛੱਡੀ।
ਚਾਚੇ।
ਹਾਂ।
ਜੇ ਕੋਈ ਤੂੰ ਦੇ
ਕਿਆ?
ਠੀਕ ਆ।
ਰਹਿੰਦੀ ਆ, ਜਿੱਥੇ ਕੋਈ ਚੀਜ਼ ਫਸਾ ਦੀ ਨਾ, ਖੜ ਜਾਣਾ।
ਟਾਈਟ ਕਰਦੇ ਖੜਾ ਕੇ ਆਏ।
ਟਾਈਟ ਨਹੀਂ ਹੋਣੀ ਐ।
ਕਿਆ ਕਰਨਾ ਹੈ?
ਚਾਚਾ ਕਿੱਥੇ ਫੜਾ ਦੂਗਾ?
ਛੱਡ ਦੇ ਪੌੜੀ ਅੱਜ। ਇਹਨੂੰ ਚੀਜ਼ ਫੜਾ ਦੇ ਪਹਿਲਾਂ।
ਉਹ ਠੀਕ ਹੈ, ਥੱਲੇ ਚੱਲਣਾ ਚਾਹੀਦਾ।
ਕਹਿੰਦਾ ਮੈਂ ਫੜਾਉਂਦਾ। ਕੀ ਚਾਹੀਦਾ ਤੈਨੂੰ?
ਕੁਝ ਨਹੀਂ ਚਾਹੀਦਾ ਬਸ।
ਮੇਰੀ ਤਾਂ ਸੁਣ ਲਓ ਗੱਲ ਯਾਰ, ਥੱਲੇ ਨੂੰ ਜਾਣਾ ਚਾਹੀਦਾ, ਆਪਾਂ ਨੂੰ ਦੂਰ ਨੂੰ ਨਹੀਂ ਚਾਹੀਦਾ।
ਆਹੋ, ਠੀਕ ਆ।
ਠੀਕ ਹੈ ਇੱਥੇ। ਜੇ ਮਾੜੀ ਮੋਟੀ ਕਸਰ ਮਸਰ ਹੋਈ, ਕੱਲ੍ਹ ਨੂੰ ਕਰ ਦੂੰਗੇ, ਠੀਕ ਨਹੀਂ?
ਠੀਕ ਆ, ਕਹਿ ਦੇ ਵੀ ਇਹਨੂੰ।
ਹਾਂ, ਚੱਲਣਾ ਆਪਣਾ ਅੰਦਰ ਵੀ ਆਵੇ ਮਾੜਾ ਜਿਹਾ।
ਤੇ ਪੌੜੀ ਛੱਡ ਦੇ ਪਹਿਲਾਂ, ਗਿਰੀ ਫੜਾ ਇਹਨੂੰ ਫਿਰ ਉੱਪਰ ਤੇ।
ਪੌੜੀ ਛੱਡ ਕੇ ਫੜਾ ਮੈਨੂੰ ਲੱਕਾ। ਪੌੜੀ ਤਾਂ ਖੜਾ ਲੈਣੀ ਨੇ, ਦੋ ਬੰਨੇ ਲੱਤਾਂ ਕਰ ਲਓ, ਗਾਡਰ ਫੜ ਲਾ।
ਲੈ ਭਾਈ।
ਹੋ ਗਿਆ ਸੈੱਟ? ਬਸ ਠੀਕ ਹੈ, ਲੈ ਸੈੱਟ ਆ ਹੁਣ। ਸੈੱਟ ਆ ਮਿੱਤਰਾ।
ਮੈਂ ਉਤਰਿਆ ਬਾਈ।
ਐਨ ਸੈੱਟ।
ਹੁਣ ਪੌੜੀ ਫੜ।
ਓਕੇ ਰਿਪੋਰਟ, ਆ ਜਾ। ਸਿੱਧੀ ਹੈ ਪੌੜੀ, ਮੈਂ ਟੇਢੀ ਕਰੀ ਜਾਊਂਗਾ ਹੌਲੀ ਹੌਲੀ।
ਕਿਤੇ ਪੌੜੀ ਦੀ ਤੱਕੜੀ ਬਣ ਜਵੇ ਅੱਧੀ, ਇੱਧਰ ਆ ਜਾਵਾਂ ਤੂੰ ਅੱਧਾ ਇੱਥੇ ਇੱਥੇ ਹੀ ਰਹਿ ਜਾਵੇ ਪੌੜੀ ਆਏ।
ਉਹ ਬਥੇਰੀ ਆ ਤਾਰਾਂ, ਸਾਡੀ ਤਾਰਾਂ ਕੌਣ ਚਲਾਉਂਦਾ ਸੀ, ਆਪ ਚਲਾਉਂਦੇ ਆ।
ਹਾਂ।
ਰਸਤਾ ਇਹਨਾਂ ਦਾ ਟਾਈਮ ਅਸੀਂ ਪੌੜੀ ਪਰੇ ਹੁੰਦੇ ਆ।
ਆ ਫਿਊਜ਼ ਵੀ ਆਪੇ ਲਾਉਣੇ ਆ, ਕਿਧਰ ਤਾੜ ਭਿੜ ਗਈ ਤਾਂ ਵੀ ਆਪੇ ਸਵਾਨੀ ਅਸੀਂ ਹੈ।
ਆ ਵੀ ਆਪੇ ਲਾਉਣੇ। ਹੋਰ ਕਿਆ, ਇੱਕ
ਚੱਲ ਬਿਜਲੀ ਵਾਲੇ ਨੂੰ ਕਰਦੇ ਅੰਦਰ ਅਸੀਂ ਖੋਲ ਦਿੰਦੇ ਬਲ।
ਜਾਂ ਤਾਂ ਇਹ ਦੇਖ ਲੈਂਦੇ ਵੀ ਬਿਮਾਰੀ ਕਿਆ ਹੈ।
ਜਾਂ ਕੇਸ ਜ਼ਿਆਦਾ ਹੀ ਵਿਗੜ ਜੇ ਫਿਰ ਕੁਝ ਕਹਿੰਦਾ। ਹਾਂ,
ਉਹਦੇ ਚਾਰ ਦਾਣੇ ਛਿੜਕ ਕੇ ਦੇਖ ਲਓ ਉਰੇ।
ਇੱਥੇ ਅਜਾ ਬੀਜ ਨਹੀਂ ਆਇਆ ਮੱਕੀ ਤੇ ਕਿੱਥੇ
ਹਾਂ,
ਛੱਡ ਲਾ ਉਰੇ ਹੋਰ ਕਿਆ।
ਨਾਲੇ ਪਤਾ ਲੱਗ ਜੂ ਅੱਗੇ।
ਬੀਜ ਨਹੀਂ ਆਇਆ ਇਹਦਾ। ਆ ਨਟ ਮੈਂ ਦੋ ਲੈ ਕੇ ਆਇਆ, ਮੈਂ ਦੁਬਾਰਾ ਗੇੜਾ ਨਾ ਵੱਜ
ਮੈਂ ਕਹਿੰਦਾ ਪਨੀਰੀ ਉਰੀ ਉਰੀ ਬੀਜ ਲਈ ਉਹਦੀ ਜੀਰੀ ਵਾਲੀ।
ਇੱਥੇ ਲਾਈ ਦੇਣਾ ਕਿ ਸਰਨਾ ਸਾਡਾ।
ਬਹੁਤ ਜਗ੍ਹਾ ਹੈ।
ਇਹ ਤਾਂ ਸਾਡੇ ਵਰਗੇ ਸਰਜੂਗਾ ਬਸ।
ਆਹ ਸਾਰਾ ਬੀਜਣਾ ਪਊਗਾ ਉਹ ਉੱਥੇ ਨਾ ਕਿਆਰੀਆਂ
ਜ਼ਮੀਨ
ਉਹ ਵਜਨ ਵੀ ਤਾਂ ਉਹ ਇੱਥੇ ਹੀ ਬੀਜੀ ਜਾਂਦੇ ਆ।
ਖੇਤੀ ਵਧਾ ਰਹੀ ਅੱਜ ਨੇ ਫਿਰ।
ਦੇਖ ਲੂੰਗਾ, ਇਹ ਹੋਰ ਪਾਸੇ ਲੈ ਜੂੰਗੇ।
ਆਹ ਉੱਥੇ ਬੀਜ ਦੋ, ਉਹ ਉੱਥੇ ਬੀਜ ਦੋ ਖੂੰਜੇ ਚ।
ਉਹ ਲੈ ਜੂੰਗਾ ਕਹਾਂ ਸਿਰੇ, ਉਹ ਸਿਰੇ ਲੈ ਜੂੰਗਾ ਉੱਥੇ ਆਏ ਉਹ ਨੌ ਨੱਕੇ ਤੇ।
ਹਾਂ, ਹੋਰ ਕਿਆ,
ਠੀਕ ਨਹੀਂ
ਇੱਕੋ ਜਗ੍ਹਾ।
ਯਾਰ? ਉਹ ਬੱਲਾਂ ਕਾ ਤੇ ਮੈਨੂੰ ਹਲੇ ਕਾਲੀ ਕਾਲੀ ਲੱਗੀ ਜਾਂਦੀ ਹੈ ਤਾਂ ਕਣਕ ਦੀ।
ਬੱਲਾਂ ਆ ਗਈਆਂ ਤਾਂ ਹੀ ਕਾਲੀਆਂ ਲੱਗਦੀਆਂ, ਇਹਦੇ ਪਰ ਨਹੀਂ ਹੈਗੀ।
ਫਰਕ ਉਹ ਉਹ ਅਗੇਤੀ ਆ ਉਹ ਜੀਰੀ।
ਆ ਦੇ ਇੱਧਰ ਦੇਖ, ਆ ਦੇ,
ਹਾਂ, ਆਹ ਉਹ ਠੀਕ ਆ ਬੱਲ ਯਾਰ,
ਹਾਂ।
ਇਹ ਦੂਰ ਤੇ ਤੈਨੂੰ ਇਹ ਵੀ ਕਾਲੀ ਲੱਗਣੀ ਆ।
ਉਹ ਲਾ ਕਾਲੀ ਲੱਗਦੀ ਯਾਰ।
ਨਾ ਨਾ ਨਾ, ਉਹ ਆ ਵੀ ਤਾਂ ਬਲਾਈ ਵੀ ਹੋ ਯਾਰ।
ਹਾਂ, ਆਹ
ਕਿਹੜੀ?
ਉਹ ਦੂਆ ਖੇਤ ਕਰਦਾ ਕਾਲਾ।
ਵੱਲ ਵੀ ਹੈਗੀ ਆ, ਉਹ ਵੱਲ ਕਾਲੀ ਲੱਗਦੀ ਆ।
ਬੀਜ ਦਾ ਫਰਕ ਹੋਣਾ ਬਾਈ,
ਜਿਹੜਾ ਉਹ ਦੂਆ ਖੇਤ ਆ ਨਾ ਦੇਖ,
ਲਾਲ ਵੱਲ ਆ ਉਹ, ਪਤਾ ਨੀ ਕਾਹਦੇ ਆ,
ਬੀਜ ਦਾ ਫਰਕ ਹੋਊਗਾ।
ਉਹ ਸਰਬਜੀਤ ਵਾਲਾ ਖੇਤ ਲੱਗਦਾ ਕਾਲਾ ਜਿਹਾ।
ਬੀਜ ਹੋਊਗਾ। ਹਾਂ,
ਪਤਾ ਨਹੀਂ ਬੀਜ ਬੂਜ ਦਾ ਫਰਕ ਨਾ ਹੋਵੇ ਫਿਰ, ਹਨਾ?
ਬੀਜ ਦਾ ਹੋਊਗਾ, ਹੋਊਗਾ, ਹੋਊ ਕੋਈ ਚੱਕਰ।
ਇੰਨੇ ਖਾਣੇ ਵਾਲੇ ਨਹੀਂ ਹੈਗੇ ਜਿੰਨੇ ਬੀਜ ਆ ਸਾਲੇ, ਕਿ ਨਹੀਂ ਚਾਚਾ?
ਹਾਂ ਹਾਂ, ਹੋਰ ਹਸਬੀਰ ਗਿਆ ਮੈਂ ਮਿਲਣ ਨੂੰ, ਹਾਜ਼ਰੀ ਲੱਗ ਗਿਆ, ਨਹੀਂ ਆਉਂਦਾ।
ਆਜੂ ਅੱਜ। ਹਾਂ, ਮੈਂ ਤੁਹਾਨੂੰ ਕੱਲੇ ਕਿਹਾ ਤਾਂ ਵੀ ਭੀੜ ਬਹੁਤ ਆ।
ਹੂੰ।
ਸੱਤਾਂ ਟਰੈਲੀਆਂ ਰਸ ਬੇਰ ਸਹੀ ਹੋ ਜੂ।
ਹਾਂ, ਹੁਣ ਨਹੀਂ ਮੁੜਦੇ ਆ।
ਉਹ ਨਹੀਂ ਮੁੜਦੇ ਯਾਰ।
ਹਾਂ, ਹੁਣ ਤਾਂ ਸਵੇਰ ਨੂੰ ਮੁੜੂ, ਸਵੇਰੇ ਖਾਲੀ ਹੋ ਜੂਗਾ।
ਚੱਲ 24 ਘੰਟੇ ਤਾਂ ਕੁਛ ਨਹੀਂ ਹੈ, 24 ਦੇ ਜਿਹੜਾ ਉੱਪਰ ਜੇ ਘੰਟਾ ਵੀ ਲੰਘ ਗਿਆ ਉਹ ਚੁੱਭਦਾ।
ਸਵੇਰੇ ਸਵੇਰੇ ਦਿਨ ਚੜ੍ਹੀ ਗਿਆ 24 ਯਾਰ, ਦਿਨ ਰਾਤ ਲੱਗ ਜਾਵੇ ਕੁਛ ਨਹੀਂ ਚੱਕਰ।
ਹਾਂ
ਜਾਂ ਦੂਈ ਰਾਤ ਆਉਂਦੀ ਨਾ, ਉਹ ਫਿਰ ਝਾਕਦੀ ਹੈ, ਉਹ ਰੜਕਦੀ ਹੈ।
ਹਾਂ, ਹੋਰ
ਜੱਗਾ ਦਾ ਆ ਗਿਆ ਹੁਣ।
ਰਾਤ ਆ ਗਿਆ।
ਰਾਤ ਆਏ, ਦੋ ਰਾਤਾਂ ਲਾ ਕੇ ਆਇਆ ਹੈ
ਹਾਂ, ਰਾਤ ਨੂੰ 11 12 ਵੱਜ ਗਏ ਉਹਨੂੰ।
ਨਾ? ਇੱਕ ਰਾਤ ਲੱਗੀ ਵੀਰੇ, 2 ਦਿਨ ਇੱਕ ਰਾਤ ਲੱਗੀ ਹੈ ਨਾ।
ਉਹ 11 12 ਵਜੇ ਹੁਣ ਰਾਤ ਨੂੰ ਗੋਡੇ ਤੇ।
ਆਹੋ, ਉਹ ਜਾਂ 12 ਹੀ ਵੱਜ ਗਏ।
ਹਾਂ, ਸਾਢੇ ਬਾਰਾਂ ਦੀ ਅੱਧੀ ਰਾਤ ਹੋ ਗਈ। ਹੁਣ ਤੁਸੀਂ 12 ਵਜੇ ਪੈਂਦੇ ਆ, ਤੁਸੀਂ ਘਰ ਰਾਤ ਹੀ ਨਹੀਂ।
ਆਹੋ, ਸਾਡਾ ਤਾਂ ਇਹ ਕੰਮ ਹੈ
ਹਾਂ
ਉਹ ਰਾਤ ਨੂੰ ਕਿੰਨਾ ਵਜੇ ਜਾਂਦੇ ਉਰੇ ਤੇ? 10 ਵਜੇ।
ਹਾਂ,
ਹਾਂ,
ਠੀਕ ਹੈ, ਟੇਢੀ ਤਾਂ ਨਹੀਂ ਹੈਗੀ ਲਾਈਟ ਯਾਰ, ਠੀਕ ਹੈ,
ਇਹ ਤਾਂ ਰਾਤ ਨੂੰ ਦੱਸੂਗੀ।
ਉਹ ਠੀਕ ਹੈ, ਭੁਲੇਖਾ ਵੀ ਤੇਰਾ ਹੈ।
ਠੀਕ ਹੈ।
ਬਹੁਤ ਲੋਡ ਲਾਈਟ ਹੁਣ ਇਹ।
ਲਾਈਟ ਹੈ ਨਾ, ਇੱਥੇ ਚੱਲਣਾ ਹੋਊਗਾ ਇਹ ਤਾਂ। ਉਹ ਜਿਹੜੀ ਕੌਲੀ ਹੈ ਨਾ ਵਿੱਚ, ਉਹ ਸਬਜ਼ੀ ਵਾਲੀ, ਉਹਦੇ ਚੱਲਣਾ ਮਾਰਨਾ ਹੈ, ਉਹਨੇ ਚੱਲਣਾ ਲਾਉਣਾ।
ਆ ਲੋਡ ਹੈ ਲਾਈਟ। ਉਹ ਉਰੇ ਜਾਣਾ ਮਾਰ ਸਕਦਾ ਨਾ, ਉਰੇ ਤੇ ਜਾਣਾ ਪੈ ਜਾਣਾ।
ਪਰ ਹਰਸ਼ਵੀਰ ਨੇ ਤਾਂ ਕੇ ਨੁਕਸੇ ਕੱਢਣਾ।
ਉਹਦਾ ਗੱਡੀ ਜਾਊ, ਉਹਦਾ ਗਿਆ।
ਮੈਂ ਕੱਢੀ ਜਾਵੇ।
ਮੈਂ ਕਹਿਣਾ ਲਾਈ ਕੀ ਨੇ ਇਹ,
ਮੈਂ ਕਹਿੰਦਾ ਦਲਵੀਰ ਨੇ,
ਉਰੇ ਵੀ ਖਾਊਗਾ।
ਮੇਰਾ ਨਾਮ ਲੈ ਦੇ। ਉਹ ਗੜਾਸੇ ਤੋੜੇ, ਉਹ ਮੇਰਾ ਨਾਮ ਇਹ, ਨਾਲੇ ਆਪੇ ਕਸਾਏ ਆ। ਆ ਲੈਟ ਵੀ ਇਹਨੇ ਕਸਵਾਈ ਚਾਚੇ ਨੇ ਵੀ ਦੇਖੀ ਮੇਰੇ ਨੂੰ।
ਬਲਬੀਰ ਨੇ ਗੰਨਾ ਲਾਉਣਾ ਉੱਥੇ ਹੈ।
ਹਾਂ ਹਾਂ, ਕੱਲ ਤਵੀਆਂ ਨਾਲ ਬਾਹਰ ਜਹਾਜ਼ ਨਾਲ ਪਾਉਂਦੇ ਆ।
ਇਹ ਤਾਂ ਕੱਲ ਦਾ ਬੜਿਆ ਪਿਆ, ਕੱਲ ਤਾਂ ਗਿੱਲੇ ਹੋਣੇ ਕਿਤੇ ਬਣਨੀ ਨਹੀਂ ਹੈਗੀ।
ਬਣਦੀ ਨਹੀਂ ਗੱਲ, ਉਹ ਇੱਕਣੇ ਜਿਹੇ ਡਲੇ ਨਹੀਂ ਜਾਲੇ ਡਲੇ ਹੈਗੇ ਉਹ ਹੈ।
ਗਿੱਲਾ ਖੇਤ ਛੇੜਿਆ ਪਤਾ ਬਹੁਤ ਖਰਾਬ ਕਰਦਾ, ਗਿੱਲਾ ਖੇਤ ਖਰਾਬ ਕਰਦਾ, ਫਿਰ ਖੁੱਲਦਾ ਨਹੀਂ, ਖੁੱਲਦਾ ਨਹੀਂ ਖੇਤ ਉਹ।
ਅਸੀਂ ਤਾਂ ਹੀ ਨਹੀਂ ਛੇੜਿਆ ਜੇ। ਹਾਂ, ਅਸੀਂ ਛੇੜੂਗੇ ਉਹਨੂੰ 15 ਦੇ ਬਾਅਦ।
ਨਾ ਨਾ, ਠੀਕ ਹੈ, ਜਦੋਂ ਛੇੜੇ ਉਹਨੂੰ ਜਾਂ ਬੀਜਣਾ।
ਹੁਣ ਜੇ ਗਿੱਲਾ ਖੇਤ ਛੇੜ ਲਿਆ, ਉਹਨੂੰ ਗੁੰਨੇ ਹੋ ਜਾਣਾ, ਕੁਛ ਨਹੀਂ ਬਣਨਾ ਉਹਦਾ।
ਇਹ ਤਾਂ ਮਿੱਟੀ ਇਹੋ ਜਿਹੀ ਆ, ਉੱਥੀ ਉੱਥੀ ਆ ਜਾਂਦੀ ਘੁੰਮ ਫਿਰ ਕੇ ਫਿਰ ਜੇ ਗਿੱਲਾ ਛੇੜ ਲੈ ਇਹਨੂੰ।
ਹੋਰ ਹੋਰ ਕਿਆ।
ਰਾਈਟ।
ਰੈਟ।
ਕੱਲ ਠੀਕ ਹੈ, ਗੁੱਡ ਹੈ।
ਹਾਂ, ਇਹ ਗੱਲ ਕਿੰਨੇ ਰੁਪਏ ਵਾਲੀ ਆ
ਗੁੱਡ ਹੈ।
ਇੱਕ ਤਾਂ ਗੁੱਡ ਹੈ।
ਹੁਣ?
ਇਹ ਲੱਖ 1.25 ਲੱਖ ਦੀ, 1.25 ਲੱਖ ਦੀ।
ਹੂੰ।
ਕਿੱਦਾਂ 1.25 ਲੱਖ ਰੁਪਏ ਦੀ ਗੱਲ ਹੈਗੀ ਆ?
ਹੂੰ।
ਕਿੱਦਾਂ ਤੂੰ ਕੀ ਕੀ ਕਰਨਾ ਹੈ ਤੂੰ?
ਮੈਂ ਤਾਂ ਕੱਖ ਵੱਢ ਕੇ ਆਇਆ। ਊਂ ਜੇ ਵਿਹਲਾ ਖੜਦੇ ਠੰਡ ਲੱਗੀ ਜਾਂਦੀ ਆ, ਹਵਾ ਚੱਲਦੀ ਆ।
ਯਾਰ ਕੱਲ ਜੇ ਆਇਆ ਪਿਆ ਮਿੰਜਾ, ਕਦੇ ਧੁੱਪਾਂ ਕਦੇ ਸ਼ਾਮਾਂ ਚ।
ਕੱਖ ਵੱਢਣ ਲੱਗ ਤਾਂ ਗਰਮੀ ਆ ਜਾਂਦੀ ਆ।
ਚੱਕਰ ਤਾਂ ਇਹੀ ਹੈ
ਹਾਂ,
ਹੂੰ।
ਸਾਲਾ ਭਾਈ, ਹੁਣ ਥੋੜੇ ਦਿਨ ਇੱਕ ਦਿਨ ਚੱਲਣਾ ਕੰਮ।
ਬਾਕੀ ਬਾਈ ਜਿਹੜੀ ਕਹਿੰਦੇ ਹੁੰਦੇ ਆ ਵੀ ਆਉਂਦੀ ਠੰਡ ਮਾਰਦੀ ਇੱਕ, ਇੱਕ ਜਾਂਦੀ ਮਾਰਦੀ ਏ।
ਇੱਕ ਜਾਂਦੀ ਮਾਰਦੀ ਆ, ਉਹ ਹੁਣੀ ਆ,
ਹਾਂ, ਬਾ ਉਹੀ ਆ।
ਹੁਣ ਮਾਰ ਵਾਲੀ ਹੈ ਇਹ।
ਉਹ ਮਾਰ ਵਾਲੀ ਆ ਹੁਣ।
ਹਾਂ, ਹੁਣ ਤੁਸੀਂ ਗੱਗੇ ਦੀ ਅੱਧੀ ਬਾਂਹ ਦੀ ਪਾਈ ਬੈਠੇ, ਹੁਣ ਅਸੀਂ ਕੋਟ ਦੇ ਉੱਲੇ ਹੋਏ ਪਏ।
ਹੂੰ।
ਆਹੋ ਮੇਰੇ ਬਾਈ।
ਇਹ ਹੁਣ ਦੇਖਦੇ ਪੁੱਠੀ ਕੈਂਚੀ ਕਿਹਨੂੰ ਲੱਗਦੀ ਆ।
ਗੱਗਾ ਵੀ ਅੱਜ ਪਤਾ ਨਹੀਂ ਕੱਪੜੇ 'ਚ ਆ ਗਿਆ।
ਨਾ ਨਾ, ਮੈਨੂੰ ਤਾਂ ਨੀ ਲੱਗਦੀ,
ਹਾਂ।
ਮੈਨੂੰ ਨੀ ਲੱਗਦੀ ਪੁੱਠੀ ਕੈਂਚੀ।
ਹੂੰ। ਇਹ ਸਿੱਧੀ ਨਾਲ ਗਿਰ ਜਾਂਦਾ, ਇਹ ਸਿੱਧੀ ਨਾਲ ਗਿਰ ਜਾਂਦਾ।
ਮੇਰੇ ਕੋਲ ਨਹੀਂ ਆਉਂਦੀ, ਹਾਂ ਠੁੰਡ ਨਹੀਂ ਆਉਂਦੀ ਮੇਰੇ ਪਾ। ਹਾਂ ਹਾਂ, ਠੁੰਡ ਨਹੀਂ ਲੱਗਦੀ ਨਹੀਂ।
ਹਾਂ।
ਤੇਰਾ ਵੱਢਿਆ ਕੱਖ ਤੂੰ ਤਾਂ?
ਹੋਰ।
ਮੈਂ ਵੀ ਦੇਖਦਾ ਮੈਂ ਇਹ ਹਿੱਟਣਾ ਯਾਰ, ਲਾ ਦੇਵਾਂ ਕੱਲ ਅੱਜ ਫੇਰ ਖੇਤਾ, ਠੀਕ ਨੀ?
ਹੂੰ, ਲਾ ਦੇ ਲਾ।
ਹੁਣ ਕਰਕੇ 2-4 ਦਿਨ ਮੈਂ ਪੂਰਾ ਜਿਹਾ ਪਾਸੇ ਕਰੀਏ, ਲੋਕਾਂ ਦੇ ਵੱਢਣ ਵਾਲੀ ਹੋ ਗਈਆਂ।
ਕਹਿੰਦੇ ਸਰੋਂ ਜੰਮੀ ਨਹੀਂ ਹੈਗੀ, ਦਿਲ ਜੰਮੀ ਵਿੱਚ।
ਦੇਖ ਵਾਲੀ ਫੇਰ ਜਿਹੜੀ ਮਾੜੀ ਮੋਟੀ ਰਹੀ ਵੀ ਤੇ ਉਹ ਆ, ਇਹ ਉਹ ਲੱਗਿਆ ਜੜ।
ਕੀ?
ਹਾਂ,
ਇਹ ਤਾਂ ਹੁਣ ਸਾਨੂੰ ਪਤਾ ਨਹੀਂ ਕੋਈ।
ਉਹੀ ਆ ਇਹ, ਉਹ ਆ ਜਿਹੜੀ ਜੰਮੀ ਵੀ ਮਾੜੀ ਮੋਟੀ ਵਿੱਚ ਰਹਿ ਗਈ, ਗਿੱਲਾ ਹੀ ਦਾ ਨਾ ਖੇਤ, ਗਿੱਲੇ ਜਿਵੇਂ ਬੀਜੀ ਆਪਾਂ ਨਾ, ਉਹਦਾ ਉਹ ਰਹੀ ਹੈ।
ਹਾਂ ਹਾਂ।
ਬੜਿਆ ਪਿਆ ਬਲਵੀਰ ਚਾਚਾ, ਠੀਕ ਹੈ। ਦਰਸ਼ਨ ਨੇ ਵੀ ਲਾਤੀ। ਹਾਂ ਹੈ, ਇਹ ਤਾਂ ਆ ਗਈਆਂ ਪਿੰਡ ਕੋਲ ਅੱਗੇ
ਇਹਨੇ ਦੋ
ਹੂੰ।
ਹੈ। ਕਿੱਲਾ ਡੇਢ ਕਿੱਲਾ ਰਹਿ ਗਿਆ ਪਿੰਡ ਤੇ।
ਬਸ ਜਗਰਾਤ ਮਹਿਕਮਾ ਮੰਨਣਾ ਆਪਣਾ ਇਹ।
ਉਰੇ ਤੇ ਕੋਈ ਉਰੇ ਤੇ ਸਾਲ ਪਹਿਲਾਂ ਜੱਗੇ ਦਾ ਘਰ ਐਨ ਸਾਫ ਦਿਖਦਾ ਤਾ,
ਹੌਲੀ ਸਰਕਾਰ ਨਾ ਕਬਜ਼ਾ ਕਰ ਲਵੇ ਕਿਤੇ।
ਲਾ ਸਾਡੇ ਕਾ ਦੇਖਣੇ ਤੇ ਦੇਖੀ।
ਬਸ ਖਤਮ ਕਹਾਣੀ
ਹਾਂ,
ਇਹਦਾ ਤਾਂ ਮਾਮਾ
ਉਹਦੀ।
ਸਿੱਧੇ ਪੱਤੇ ਜਿਹੜੇ ਘਰ ਸਾਡਾ।
ਦਿਖਦਾ ਬੁੱਲਰ ਪੱਤਾ ਹੈ ਨਹੀਂ ਤਾਂ ਦਿਖਦਾ।
ਹਾਂ,
ਤੂੰ ਗੱਗੇ ਦਾ ਘਰ ਤਾਂ ਉਹਦਾ ਤਾਂ 10 ਕਿੱਲੇ ਗਾਹਾਂ ਹੈ, ਤੁਹਾਡੀ ਮੋਟਰ ਨਹੀਂ ਦਿਖਣੀ ਆ 5 ਕਿੱਲਿਆਂ ਪਰ।
ਸਾਡੀ ਨਹੀਂ ਦਿਖਣੀ ਮੋਟਰ ਅੱਗੇ ਬਾਈ, ਸਾਡੀ ਮੋਟਰ ਮਾ ਬੱਲਬ ਦਿਖ ਜਾਂਦਾ ਤਾ, ਬਾ ਬੰਦ ਆ ਹੁਣ, ਖਤਮ ਆ ਕਹਾਣੀ ਉਹਦੀ ਰੋਈ ਚ।
ਉਹ ਬੰਦ ਆ ਹੁਣ, ਉਹ ਬੰਦ ਆ ਹੁਣ, ਗਾਹਾਂ ਨੂੰ ਬੰਦ ਹੈ।
ਹਾਂ
ਪੱਤਾ ਹੁਣ ਤੁਹਾਨੂੰ ਦਿਖਾਉਂਗੇ ਬਈ, ਜੇ ਪੱਤਾ ਕਿਦਣ ਆ ਗਿਆ ਨਾ, ਆਹ ਏਰੀਆ ਦਿਖਾਉਂਗੇ ਸਾਰਾ ਤੁਹਾਨੂੰ
ਹਾਂ।
ਦੇਖੋ ਵੇ ਹਰਿਆਈ ਜੰਗਲ।
ਇਹ ਜੱਗੇ ਨਾਲ ਦੇ ਘਰ ਨੂੰ ਉਹ ਲੱਗੇ ਆ ਕੰਧ ਕਰਨ ਜੱਗੇ।
ਵੀ ਜਿਹਾ ਜਿਹਾ ਵੀ ਐਮਾਜ਼ਾਨ ਦਾ ਜੰਗਲ ਉਹ ਜਿਹਾ ਬਣਨਾ ਇਹ।
ਹਾਂ।
ਉਹ ਅੱਜ ਮੈਂ ਗਿਆ ਤਾਂ ਗੰਨੇ 'ਚ ਭਾਈ 95 'ਚ,
ਕਿਹੜਾ ਕੰਮ?
ਹੂੰ।
ਹੂੰ
ਜਦ ਆ ਚੱਕਣ ਗਏ ਆ, ਮੈਂ ਸਾਲੇ ਦੇਖਾਂ ਵਿੱਚ ਵੜ ਕੇ ਵੀ ਸੂਰ ਸਰਤਾ ਨਹੀਂ ਹੈਗਾ।
ਹੂੰ
ਹਾਂ।
ਹੂੰ।
ਉਹਦੇ ਮੈਂ ਸੂਰ ਹੈ,
ਤੇ ਕਿਆ ਕਰੀਏ ਹੁਣ ਸੂਰ ਦਾ?
ਸੂਰ ਨਾਲ ਹੁਣ ਗੰਨੇ ਪੀੜੇ ਵੇ ਸਾਲਾ ਦੇਖਣਾ ਪੈਣਾ ਘੁੰਮ ਕੇ ਦੋ ਤਿੰਨ ਜਣਿਆਂ ਨੂੰ ਵੀ ਵਿੱਚ ਹੈ ਤਾਂ ਨਹੀਂ ਮਾੜਾ ਮੋਟਾ।
ਨਾ ਹੁਣ ਗੰਨਾ ਵੱਢ ਲਈਏ ਕਿ ਸੂਰ ਨੂੰ ਵੱਢ ਲਈਏ? ਤੂੰ ਦੱਸ।
ਉਹ ਮਾਰਿਆ ਖੜਾਕਾ ਤੇ ਖੜਕਾ ਤੜਕਾ ਕਰੂੰਗਾ ਰੱਠੇ ਨਾ ਉਹਨੇ ਜੇ ਹੋਇਆ ਟਿਕਿਆ ਪਿਆ।
ਪਹਿਲਾਂ ਸੂਰ ਵੱਢ ਲਓ, ਬਾਅਦ ਚ ਗੰਨਾ।
ਲਠਾਉਣਾ ਕਾਹਤੇ ਆ?
ਉਹ ਕਿਤੇ ਕਿਤੇ ਖਾਦਾ ਪਿਆ ਉਹਨੇ ਯਾਰ।
ਉਹ ਲਠਾਉਣਾ ਕਾਹਤੇ ਆ?
ਲੈ ਨਠਾਉਣਾ ਹੀ ਆ, ਉੱਤੇ ਮੱਥਾ ਟਕਮਾਉਣਾ ਸਾਲੇ ਤੇ
ਲੈ,
ਖਾਣਾ ਨਾ ਪਏ।
ਫਿਰ ਖਬਰਦਾਰ ਨਹੀਂ ਕਰੀਦਾ,
ਸਾਰਾ ਖਾ ਜਾਣਾ ਉਹਨੇ ਜੇ ਰਹਿ ਗਿਆ 4 ਦਿਨ।
ਹਾਂ,
ਫੇਰ ਗੰਨਾ ਵੱਢ ਲੈਂਦੇ ਆ।
ਕਿਤੇ ਕਿਤੇ ਇੱਥੇ ਕਿਤੇ ਮੂੰਹ ਮਾਰਿਆ, ਕਿਤੇ ਉੱਥੇ ਹੈ ਪੁਰਾਣਾ ਹੀ ਮਾਰਿਆ ਪਿਆ।
ਭੁੱਲ ਗਿਆ, ਅੱਧਾ ਪਿੰਡ ਰੋਲਦਾ ਤਾ ਬੰਦਾ ਸੂਰਜ ਇੱਕ ਵਾਰ ਦੇਖਿਆ ਜੱਟ ਪਈ ਦੀ ਅੱਧਾ ਪਿੰਡ ਫੱਟੜ ਕਰਦਾ ਉਹਦਾ ਕਸੂਰ ਨੇ।
ਹਾਂ
ਚਲੋ
ਉਹ ਹੈ
ਉਹ ਬਾਈ
ਜਾਂ ਤਰੱਕੀ ਨਹੀਂ ਤੀ ਇੰਨੀ,
ਵੀ ਬਹੁਤ ਤਗੜਾ ਦਾ।
ਯਾਰ ਮੇਰੀ ਗੱਲ ਸੁਣ ਲੱਗ ਅੱਗੇ,
ਜਾਂ ਤਰੱਕੀ ਨਹੀਂ ਤੀ ਇੰਨੀ।
ਹਾਂ, ਇਹ ਫਰਕ ਹੈਗਾ।
ਉਹ ਅੱਗੇ ਉਹ ਤਾਂ ਸੂਰ ਹੈ ਸਾਲਾ, ਇਹਦਾ ਆਹ ਬੱਕਰਾ ਨਹੀਂ ਸਾਲਾ ਮਾਣ ਹੈਗਾ।
ਹੂੰ।
ਇਹ ਵੀ ਕੁੜੀ ਚੋਂ ਟੱਕਰ ਲੈ ਕੇ ਆਉਂਦਾ।
ਟੱਕਰਾਂ ਚਾਰ ਡੰਗਾ ਪਿੱਛੇ ਹਟ ਕੇ ਆਉਂਦਾ ਇਹ।
ਹਾਂ ਹੋਰ ਉਹ ਤਾਂ ਬਹੁਤ ਨੋੜਦਾ ਬਾਈ, ਬਹੁਤ ਚੌੜਾ ਤਾਂ ਉਹਦਾ।
ਉਹ ਸੂਰ ਦੇਖਿਆ ਕਿਹਾ ਜਾਂਦਾ ਉਹ ਬੰਦੇ ਰੇਡਾ ਚੌੜਾ ਹੋਣਾ ਉਹ
ਉਹ ਦੇਖ ਲੈ ਤੂੰ, ਉਹਨੇ ਫੱਟਰ ਬੰਦੇ ਬਹੁਤ ਕਰੇ ਆ ਉਹਨੇ ਇਹ।
6 ਫੁੱਟ ਦਾ, 5-6 ਫੁੱਟ ਦਾ ਹੋਣਾ। ਮੈਂ ਆਇਆ ਤਾਂ ਮੈਂ ਐਡਾ ਚੌੜਾ ਉਹ ਬਲਦ ਕਿੱਡਾ ਹੁੰਦਾ, ਬਲਦ ਚੱਕ ਕੇ
ਹੋਰ
ਯਾਰ
ਉੱਪਰ ਨੂੰ ਮਾਰਿਆ।
ਯਾਰ ਜਿੱਦਣਾ ਭੈਣਾ ਕੁੱਤੇ ਹੁਣ ਪਾੜੇ ਆ ਉੱਥੇ ਆਪਣੇ ਜਵੀ ਕੋਲ, ਉਹ ਕਿਤੇ ਛੋਟਾ ਇਹਦਾ ਉਹਦੇ
ਹੂੰ। ਹੋਰ ਕਿਆ।
ਯਾਰ ਦੂਰ ਤੇ ਕੋਈ ਐਂ ਤਾਂ ਕਹਿ ਸਕਦਾ ਵੀ ਉਹ ਸੂਰ ਆ,
ਯਾਰ।
ਹਾਂ,
ਸਿੱਧੀ ਗੱਲ ਆ।
ਕੁੱਤੇ ਪਿੱਛੇ ਛੋਟੇ ਲੱਗਦੇ ਤੇ ਸਾਲਾ ਐ ਲੱਗਦਾ ਵੀ ਕੱਟਾ ਜਾਂਦਾ ਮੂਹਰੇ ਨੱਠਿਆ।
ਮੈਂ ਦੇਖਿਆ ਨਹੀਂ ਬੋਲ ਖੜਾ ਦਾ, ਬਲਦ ਮੂਹਰੇ ਆ ਗਿਆ ਉਹਦੇ।
ਹਾਂ
ਬਲਦ ਹੁਣ ਕਿੰਨਾ ਬੜਾ ਬਲਦ ਆ, ਉਹਨਾਂ ਚੱਕ ਕੇ ਬਲਦ ਹਵਾ 'ਚ ਮਾਰਿਆ ਪਿੱਛੇ, ਗੁੰਮ ਹੋਇਆ ਕੰਮ ਦੇਖ ਕੇ ਡਰ ਲੱਗਦਾ ਉਹਨੂੰ।
ਇਹ ਕਿਹੜਾ ਦੇਖਦਾ ਫਿਰ, ਨਾ ਇਹਦੀ ਗਰਦਨ ਘੁੰਮਦੀ ਆ।
ਇਹਦੀ ਗਰਦਨ ਘੁੰਮਦੀ ਸਾਲਾ, ਜਦੋਂ ਨੱਠ ਲੈਂਦਾ ਜਾਂ ਇੱਧਰ ਨੱਠ ਲੈਂਦਾ ਇਹ,
ਹਾਂ ਹਾਂ ਬਸ ਇਹਦੀ ਰੇਂਜ ਚ ਨਾ ਆਵੇ।
ਹੂੰ। ਮੂੰਹ ਜਿਹਾ ਮਾਰਦਾ ਇਹ ਬਸ,
ਇਹਦੀ ਰੇਂਜ ਆ ਗਈ ਨਾ,
ਹਾਂ
ਮੂੰਹ ਜਿਹਾ ਮਾਰਦਾ ਬਸ ਜਾ ਕੇ।
ਉਹ ਗਿਆ। ਹਾਂ
ਇੱਕ ਦੇਖ ਲੈ, ਜੇ ਕੋਈ ਬੂਟਾ ਬਾਟਾ ਆ ਗਿਆ ਉਹਦੇ ਆਲੇ ਦੁਆਲੇ ਘੁੰਮੀ ਜਾਂਦਾ, ਲੋਟ ਨਹੀਂ ਆਉਣਾ ਤੂੰ।
ਲੋਟ ਨਹੀਂ ਆਉਣਾ।
ਨਹੀਂ ਇਹਦੀ ਇੰਨੀ ਮੂੰਹ ਸਾਡੇ
ਹਾਂ, ਇੱਕੋ ਸਿੱਧੀ ਰਹਿ ਜਾਣਾ ਇਹਨੇ।
ਉਹ ਉਹਦੇ ਉੱਥੇ ਮਰੀ ਗੱਲ ਸੁਣ ਲੈ, ਦਰਖਤ ਦਾ ਦੇਖ ਇੱਧਰ ਸਾਨ ਤੇ ਵੀ ਜਾਂਦਾ ਬੰਦੇ ਨੂੰ, ਇਹਦੇ ਵੀ ਜਾਂਦਾ।
ਟਰੈਕਟਰ ਨੂੰ ਕਟਾਈ ਘੱਟ ਹੈ ਇਹਦੀ। ਹੈਂ? ਹਾਂ ਹਾਂ
ਕੋਈ ਵੀ ਡੰਗਰ ਜਿਹੜਾ ਮਾਰਨੇ ਵਾਲਾ ਹੈ ਉਹਦੇ ਬਚਾਉਂਦਾ ਦਰਖਤ, ਉਹਦੇ ਆਲੇ ਦੁਆਲੇ ਹੋ ਜਾ ਦਰਖਤ ਦੇ ਤੇ ਟੱਕਰ ਨਹੀਂ ਲੱਗੂਗੀ ਆ।
ਹੂੰ ਹਾਂ।
ਜੇ ਆ ਗਿਆ ਡਿੱਕੇ ਫਿਰ ਦਰਖਤ ਨੂੰ ਪਾਊਗਾ।
ਸਿੱਧਾ ਆਉਂਦਾ।
ਬਾਕੀ ਬਾਈ ਕਹਿ ਦਿੰਦੇ ਆ ਵੀ ਦਰਖਤ ਪਰ ਨਹੀਂ ਚੜ ਹੁੰਦਾ।
ਹੂੰ
ਪਪੂਲਰ ਮੈਂ ਕਹਿੰਦਾ ਵੀ 15 ਫੁੱਟ ਤੱਕ ਕੋਈ ਟਾਹਣੀ ਨਹੀਂ ਸੀ ਹੈ ਅੱਗੇ 80 90 ਕਿਲੋ ਦਾ ਬੰਦਾ ਬਈ ਕੋਈ ਟਾਹਣੀ ਹੈ ਹੀ ਨਹੀਂ ਹੱਥ ਪਾਉਣੀ, ਉਹਦੇ ਚੜ ਪਤਾ ਕਿੱਕਣਾ ਗਿਆ।
ਹਾਂ ਹਾਂ,
ਡਰ ਵਾਲੀ ਇਹ ਜੀ ਚੀਜ਼ ਆ।
ਆਈ ਜਾਈ ਆਉਂਦੀ ਆ।
ਮੇਰੀ ਗੱਲ ਸੁਣ ਲੈ,
ਆ ਕਾਲੇ ਵਾਲੇ ਅੰਬ ਪਰ ਨਹੀਂ ਚੜਦੇ ਕੋਈ, ਕਹਿੰਦੇ ਉੱਚਾ ਬਹੁਤ ਆ।
ਜਿਆਦਾ ਜਿਆਦਾ ਆਪਣੇ ਸਾਹ ਨਾ ਆਇਆ ਨਾ ਉਰੇ ਇੱਥੇ ਮਾਰਨੇ ਵਾਲਾ ਤਾਂ ਉਹ ਰਾਤ ਨੂੰ ਪਾਣੀ ਵੀ ਲਾਉਣ ਤੇ ਇੱਕ ਬੰਦਾ, ਚੱਲ ਹੁਣ ਕਾਹਨੂੰ ਕਹਿਣਾ ਆਪਾਂ ਨੇ, ਬਿਨਾਂ ਪੌੜੀਆਂ ਚੜ ਗਿਆ ਕੋਠੇ ਪਰ, ਬਿਨਾਂ ਮੌਤ ਦਿਖਦੀ ਹੈ ਵੀ ਸਾਡੇ ਮਾਰ ਦੇਣਾ ਇਹਨੇ।
ਹਾਂ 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 ਹੂੰ ਡਰ ਹਾਂ
ਏਦਾਂ ਹੀ ਆ ਬਾਈ।
ਬਿਨਾਂ ਪੌੜੀਆਂ ਚੜ ਜਾਂਦਾ ਅਗਲਾ ਫਿਰ, ਜੇ ਪੈਰ ਫੜਨਾ ਚਾਹੀਦਾ ਮਾੜਾ ਜਿਹਾ ਬਸ।
ਬਸ ਬਸ ਫਿਰ ਤਾਂ ਉੱਪਰ ਨੂੰ ਆਪੇ ਹੀ ਜਾਂਦਾ ਮਿਲਦਾ ਹੀ।
ਹਾਂ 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 ਹੋਰ ਹੁਣ ਜਾਨਵਰ ਹੋਰ ਬਹੁਤ ਹੋ ਗਏ, ਪਹਿਲਾਂ ਘੱਟ ਤੇ ਹੁਣ ਬਹੁਤ ਹੋ ਗਏ ਬਾਈ, ਬਹੁਤ।
ਹੁਣ ਚਾਚੇ ਆਪਣੇ ਬਹੁਤ ਹੋ ਜਾਣਾ।
ਆਪਣੇ ਦਾ ਹੁਣ ਦੇਖੀ ਤੂੰ ਗਾਹਾਂ ਨੂੰ ਕਿੱਕਣਾ ਹੋਣਾ, ਇੱਥੇ ਦਰਖਤਾਂ ਕਰਕੇ ਟਿਕਣਾ ਹੈ।
ਹੂੰ ਹੂੰ
ਦਰਖਤ ਹੋ ਗਿਆ ਬਹੁਤ ਜ਼ਿਆਦਾ।
ਆ ਇੱਥੇ ਤਾਂ ਝੜੀ ਉਹ ਬਣ ਗਈ ਜੱਗੂ ਦੀ ਸਾਡੀ ਮੋਟਰ ਕੋਲ ਨੂੰ, ਪਤਾ ਹੀ ਨਹੀਂ ਲੱਗਦਾ।
ਯਾਰ ਤੂੰ ਐਂ ਰੱਖ ਵੀ ਤੂੰ ਮੰਡ ਵਾਲੇ ਕੁਦਰਤ ਸੀ ਝੜੀ ਹੋਊਗਾ ਹੁਣ ਉਹਤੇ ਗਾਹਾਂ ਡਾਕਰ ਜ਼ਮੀਨਾਂ ਦੀ, ਉਹਤੇ ਗਾਹਾਂ ਠੀਕ ਹੈ,
ਉਹਨੂੰ ਪੱਪਾ, ਹਾਂ, ਪੱਤਾ ਆਉਣ ਦੇ,
ਹੂੰ
ਉਹਦੇ ਲੈ ਕੇ 2-3 ਕਿਲੋਮੀਟਰ ਪਪੂਲਰ ਪਪੂਲਰ ਹੈ।
ਪੱਤਾ ਆਉਣ ਦੇ, ਪੱਤਾ ਤੂੰ ਮਾੜਾ ਹੁਣ ਪੱਤਾ ਤਾਂ ਆਉਣ ਦੇਖੀ ਤੂੰ, 2 ਮਹੀਨੇ ਦੀ ਗੱਲ ਹੋਰ ਯਾਰ।
ਹੁਣ ਇਹ ਝੜੀ ਕਾ ਕਿਉਂਕਿ ਬਾਈ ਮੰਡ 'ਚ ਬੂਟਾ ਘੱਟ ਆ, ਇਹਨੂੰ ਹੁਣ ਝੜੀ ਕਹੇ ਕਰਨਾ, ਉਹ ਲੰਗਣਾ ਮਾਲ ਵਾਲੀ ਝੜੀ ਨੂੰ ਐਂ ਕਹੇ ਕਰਨਾ।
ਉਹ ਝੜੀ ਉਹ ਝੜੀ ਸਟਾਰਟ ਹੋਣੀ ਦੁੱਗਰੀ ਤੇ, ਪਹਿਲਾਂ ਦੁੱਗਰੀ ਵਾਲੀ ਆ ਗਈ, ਜੰਗਲਾਤ ਦੀ ਆ, ਫਿਰ ਸਾਡੇ ਵਾਲੀ ਆ ਗਈ, ਹੈ ਕਿ ਨਹੀਂ?
ਹਾਂ ਹਾਂ
ਹੂੰ।
ਉੱਥੇ ਸਾਰਾ ਦਿਨ ਮਹੀਨੇ ਹਨੇਰਾ ਰਹਿੰਦਾ,
ਹੂੰ
ਉਰੇ ਉਹੀ ਕੰਮ ਹੋਣਾ, ਉੱਥੇ ਰੌਦਾ ਹੈ ਨਹੀਂ, ਰੌਦਾ ਕਿ ਸੂਰਜ ਆਉਂਦਾ ਹੀ ਨਹੀਂ ਕਦੇ।
ਉਰੇ ਵੀ ਇਹੀ ਕੰਮ ਹੋਣਾ। ਹੋਰ
ਆਹ ਮੌਸਮ ਆਉਂਦਾ ਮਾੜਾ ਮੋਟਾ ਜਦ ਪੱਤਾ ਝੜਦਾ।
ਹਾਂ
ਝੜੀ 'ਚ ਦੇਖ ਲਾ ਆਉਂਦਾ ਹੀ ਨਹੀਂ ਸੂਰਜ, ਨਾ ਗਰਮੀ 'ਚ ਨਾ ਸਿਆਲ 'ਚ। ਸੜਕ ਉੱਥੇ ਟੁੱਟੀ ਕਾਹਤੇ ਰਹਿੰਦੀ, ਤਾਂ ਹੀ ਰਹਿੰਦੀ ਆ, ਉਹ ਗਿੱਲਾ ਰਹਿੰਦਾ ਮੀਂਹ ਨਾਲ।
ਹੋਰ ਇਹਦਾ ਵੀ ਆ ਵੀ ਕੱਢਣਾ ਦਲਵੀਰ ਕਿਤਨੇ ਬਾਹਰ ਹੁਣ ਥ੍ਰੈਸ਼ਰ।
ਅੱਛਾ।
ਆ ਕਰਕੇ ਨਾ ਮਾੜਾ ਜਿਹਾ ਪੱਧਰ ਜਿਹਾ ਇਹਨੂੰ ਸੁਆਗਾ ਜਿਹਾ ਮਾਰ ਕੇ।
ਇਹਨੂੰ ਵੀ ਲਵਾ ਲਓ ਧੁੱਪਾਂ।
ਇਹਨੂੰ ਧੁੱਪਾਂ ਨਹੀਂ, ਝਰਨੇ ਨੂੰ ਕਿਹਾ ਮੈਂ ਬਣਾ ਦੇ, ਥ੍ਰੈਸ਼ਰ ਆਉਣ ਲੱਗ ਗਏ ਉਹਦੇ ਬਾਅਦ।
ਅੱਛਾ, ਹੁਣ ਖੜਾਇਆ ਉਹਦਾ ਕਰਾ ਦੋ ਕੰਮ।
ਕਹਿੰਦਾ ਦੋ ਤਿੰਨ ਆਉਣੇ, ਉਹ ਕਹਿੰਦਾ ਉੱਥੇ ਹੀ ਖੋਲ ਲਿਆਉਂਗਾ ਯਾਰ, ਕਹਿੰਦਾ ਖੜਾਉਣੀ ਤਾਂ ਜਗ੍ਹਾ ਨਹੀਂ ਉਰੇ। ਮੈਂ ਕਿਹਾ ਝਰਨਾ ਹੀ ਬਣਾਉਣਾ ਸਾਰਾ ਸਾਰਾ ਕੋਈ ਲੋਟ ਆਈਦਾ, ਇੱਕ ਝਰਨਾ ਪੈਣਾ।
ਹਾਂ
ਮੈਂ ਕਿਹਾ ਝਰਨੇ ਦੇ ਚਾਰ ਨਾਟਾ, ਕਹਿੰਦਾ ਉੱਥੇ ਹੀ ਖੋਲ ਲਿਆਉਂਗਾ, ਮੈਂ ਖੋਲ ਲਿਆ।
ਬਸ ਠੀਕ ਆ।
ਠੀਕ ਨਹੀਂ? ਫਿਰ ਅਸੀਂ ਉੱਥੇ ਜ਼ਰੂਰ ਲਿਆਣਾ, ਇੱਥੇ ਹੀ ਕੱਢ ਕੇ ਬਾਹਰ ਨੂੰ ਝਰਨਾ ਖੋਲ ਦੇਣਾ, ਇੱਥੇ ਹੀ ਫੇਰ ਚਾਰ ਨਾਟ ਕੱਸ ਦੂੰਗੇ।
ਹੋਰ ਹੋਰ। ਹੋਰ ਕਿਆ।
ਕਹਿੰਦਾ ਨਾ ਪੇ ਜਾਈਦਾ, ਹੋਰ ਕਿਆ ਹੈ।
ਆਹੋ ਤਾਂ ਹੋਰ ਕਿਆ।
ਮੈਂ ਕਿਹਾ ਅਸੀਂ ਖਿਲਾ ਦੂੰਗੇ, ਤੂੰ ਆ ਜੀ ਤੂੰ। ਕਹਿੰਦਾ ਬਾਹਰ ਕੱਢ ਲਿਓ, ਮੈਂ ਆ ਜਾਊਂਗਾ।
ਹੋਰ ਹੋਰ।
ਹੋਰ ਕਿਆ, ਹੁਣ ਤੂੜੀ ਵਾਲੀਆਂ ਟਰੇਲੀਆਂ ਲੱਗ ਗਈਆਂ ਹੁਣ।
ਆ ਹੁਣ ਸੀਜ਼ਨ ਆ ਮੂਹਰੇ।
ਸੀਜ਼ਨ ਆ ਗਿਆ, ਤੂੜੀ ਵਾਲੀ ਜਾਲੀ ਨੂੰ ਆਈ ਵੀ ਟਰੇਲੀ ਨੂੰ ਜਾਲੀ ਲਾਉਣ ਲੱਗੇ ਵੇ ਹੁਣ।
ਅੱਜ ਸੰਗਰਾਂਦ ਆ ਤੇ 2 ਮਹੀਨੇ ਰਹਿ ਗਏ ਪੂਰੇ, 60 ਦਿਨ।
ਆ ਲਾਈਟ ਵੀ ਮੈਂ ਅੱਠ ਭੱਜ ਕੇ ਕਰਾ ਕੇ ਲਿਆਇਆ ਪਿੱਛੇ।
ਹੂੰ
ਮੈਂ ਕਿਹਾ ਮੈਨੂੰ ਤਾਂ ਇਹ ਕਰੋ, ਇਹਨੂੰ ਕਦੇ ਸਾਲੇ ਬਿੱਲੀ ਦੇ ਬਲੂੰਗੜੇ ਮੰਗਣਾ, ਅੰਦਰ ਕਦੇ ਬਾਹਰ, ਕਦੇ ਅੰਦਰ ਕਦੇ ਬਾਹਰ।
ਹੂੰ। ਅੱਜ ਰਿਮੋਟ ਲਿਆਈ, ਇਹਦਾ ਪੱਕਾ ਹੀ ਲਾ ਦੇਣਾ ਉਹ।
ਹੁਣ ਉਹ ਪੱਕਾ ਹੀ ਲਾਉਂਗੇ, ਰਿਮੋਟ ਲਿਆਉਂਗੇ ਸ਼ਾਮ ਨੂੰ, ਰਾਤ ਨੂੰ। ਨਾਲੇ ਰਾਤ ਨੂੰ ਊਂ ਪਤਾ ਲੱਗ ਜੂਗਾ ਇਹ ਤੇ ਕਿੱਥੇ ਆ, ਫਿਰ ਇਹਦੀ ਨਹੀਂ ਹੋਰ ਚੀਜ਼ ਕਰੋ, ਸੈਟਿੰਗ ਕਰੂੰਗੇ।
ਸੈਟਿੰਗ। ਹਾਂ, ਸੈਟਿੰਗ ਦਾ ਵੀ ਹੋਰ ਕੁਝ ਨਹੀਂ ਆਉਣਾ ਮੂਹਰੇ, ਜਿੱਥੇ ਤੈਨੂੰ ਮੈਂ ਕਿਹਾ ਤਾਂ ਵੀ ਫੜਾਈ ਕੁਛ ਐਂ ਚੱਕ ਹੋ ਜਾਣੀ ਬਸ, ਜੇ ਚੱਕਣੀ ਹੋਈ।
ਠੀਕ ਨਹੀਂ? ਹਾਂ, ਉੱਥੇ ਲਾ ਦੂੰਗੇ ਗਾਟੀ ਗੂਟੀ ਜੀ,
ਨਹੀਂ, ਅੱਬਲ ਬੰਦਾ ਠੀਕ ਆ।
ਲੱਕੜੀ ਲਾ ਦੂੰਗੇ ਮਾੜੀ ਜੀ।
ਹੂੰ।
ਅੱਬਲ ਬਸ ਸੈੱਟ ਆ ਯਾਰ, ਇੱਥੇ ਤਾਂ ਜਾਣਾ ਆਈਦਾ, ਉਰੇ ਤਾਂ ਜਾਣਾ ਹੋਊਗਾ ਪੂਰਾ। ਫਿਰ ਅੰਦਰ ਵੀ ਜਾਊਗਾ ਹੁਣ ਜਿੱਥੇ ਹੁਣ ਹੈ, ਨਹੀਂ ਅੰਦਰ ਨਹੀਂ ਤੇ ਜਾਣਾ, ਸਮਝਿਆ?
ਹਾਂ। ਆਹੋ।
ਹੁਣ ਅੰਦਰ ਜਾਊਗਾ ਜਾਣਾ, ਉੱਥੇ ਖੜ ਕੇ ਦੇਖ ਲੈ ਜਾ।
ਹੁਣ ਲਾਈਟ ਭੱਜੀ ਦੀ ਪਤਾ ਲੱਗੂ ਨਾ।
ਸੂਰਜ ਨੂੰ ਵੀ ਲੋਟ ਆ ਹੁਣ, ਸੂਰਜ ਨੂੰ ਵੀ ਉੱਪਰ ਲੋਟ ਹੈ, ਇੱਧਰ ਜਾਣੇ ਨੂੰ ਵੀ ਲੋਟ ਹੈ।
ਹਾਂ, ਜੇ ਆਏ ਹੋ ਜਾਂਦੀ ਫਿਰ ਸੂਰਜ ਨੂੰ ਜ਼ਿਆਦਾ ਲੋਟ ਹੋ ਜਾਣੀ
ਇੱਧਰ ਨੂੰ
ਨਹੀਂ ਨਹੀਂ,
ਆਏ ਖੜੀ ਉੱਪਰ।
ਉਹ ਨਹੀਂ ਨਹੀਂ, ਬਸ ਠੀਕ
ਕੋਈ ਫਰਕ ਨਹੀਂ।
ਹਾਂ,
ਹੈ ਹੁਣ ਇੱਥੇ, ਇੱਥੇ ਠੀਕ ਹੈ। ਹੁਣ ਤੂੰ ਆ ਸਿਆਲ ਵਾਲਾ ਨਾ ਦੇਖੀ ਤੇ ਰੋਈ ਵਾਲਾ ਵੀ ਆਉਣਾ।
ਉੱਪਰ ਤੂੰ ਉੱਪਰ ਦੇਖ, ਉੱਪਰ ਉੱਪਰ ਜਾ ਕੇ ਦੇਖ ਤੂੰ।
ਰੋਈ ਵਾਲਾ ਤਾਂ ਇੱਥੇ ਆਉਣਾ।
ਜਦ ਤੈਨੂੰ ਤੂੰ ਧੁੱਪ ਆ ਰਹੀ ਆ, ਹਾਂ ਇਹਨੂੰ ਵੀ ਆ ਰਹੀ ਫਿਰ।
ਆਓ ਫਿਰ ਠੀਕ ਹੈ ਨਾ। ਇਹਨੂੰ ਯਾਰ ਇਹਦਾ ਉਹ ਹੈ ਜਿਕਣਾ ਹੁਣ ਕੋਈ ਤਸਵੀਰ ਹੈ, ਤੂੰ ਐਂ ਘੁੰਮੇ ਉਹਦੀ ਅੱਖਾਂ ਤੇਰੇ ਕੰਨੀ ਘੁੰਮ ਜਾਣੀਆਂ, ਇਹਦਾ ਉਹੀ ਕੰਮ ਹੈ।
ਜਿਹੜੀਆਂ ਜਿਹੜੀਆਂ ਮੈਂ ਟੀਨਾਂ ਪਾਈਆਂ ਹੋਈਆਂ ਕਿ ਪੁਰਾਣੀਆਂ, ਉਹ ਤੇ ਹੁਣ 5-5 6-6 ਫੁੱਟ ਅੰਦਰ ਗਈ ਵੀ ਧੁੱਪਾਂ।
ਹੂੰ ਹੂੰ।
ਰੋਈ 'ਚ ਐ ਹੋ ਜਾਂਦੀ ਹੈ ਬਾਹਰ ਨੂੰ ਧੁੱਪਾਂ ਉਹਦੀ, ਇੱਧਰਲੀ ਸਾਈਡ ਪਾਈਆਂ ਹੋਈਆਂ ਨਾ ਮੈਂ,
ਹੂੰ।
ਲੈ ਇੱਕ ਹੋਰ ਸੁਣ ਲੈ।
ਵੀ ਸੂਰਜ ਇੱਥੇ ਆਉਂਦਾ ਏ।
ਹੈ ਓਏ,
ਸੂਰਜ ਉਰੇ ਆ।
ਹਾਂ
ਹੈ ਗੱਗੇ, ਇਹਨਾਂ ਦਾ ਕੱਲ ਸਾਰਾ ਹੀ ਵਿਹੜਾ ਭਰਤਾ ਸਮਾਨ ਨਾਲ ਲਿਜਾ ਲਿਜਾ ਕੇ ਉੱਥੇ।
ਹੂੰ ਹੂੰ।
ਕਹਿੰਦਾ ਅਗਲਾ ਤਾਂ ਕਹੂਗਾ ਦੇਖਣੇ ਵਾਲਾ ਵੀ ਇਹ ਤਾਂ ਭੈਣ ਤਕੜੀ ਖੇਤੀ ਕਰਦੇ 100 ਕਿੱਲੇ ਦੀ, ਟਰੈਕਟਰ 735 ਰੱਖਿਆ ਪਿਆ, ਸਮਾਨ ਹੈ ਤਕੜਾ
ਵੀ ਵਾਹ ਵੀ ਵਾਹ, ਵੀ ਟਰੈਕਟਰ ਵੀ ਸਾਨੂੰ ਦੇਖ, ਦੋ ਟਰਾਲੇ, ਦੋ ਤਵੀਆਂ, ਹਲ, ਦੋ ਹਲ।
ਫਾਲੇ ਟਰੈਕਟਰ 735।
ਇਹ ਕਿਆ ਸਾਹਿਬ। ਚੱਲ ਹੁਣ ਤਾਂ ਤਵੀ ਰਹਿ ਗਈਆਂ ਉੱਥੇ, ਬਾਕੀ ਤਾਂ ਲਿਆ ਹੌਲੀ ਹੌਲੀ ਕਰਕੇ
ਬਸ ਆ ਗਿਆ ਸਾਰਾ ਕੁਝ। ਤਵੀਆਂ ਰਹਿ ਗਈਆਂ ਇੱਕ ਤਵੀਆਂ ਵੀ ਜਿੱਧਰ ਉੱਧਰ ਜੇ ਕੱਢ ਲਿਆ ਉੱਥੇ ਚੱਲ ਜਾਣੀ ਆ ਬਸ।
ਉੱਥੇ ਨੂੰ।
ਬਹੁਤ ਬੋਣੇ ਖੇਤ ਜਿਹੜੇ।
ਅੱਛਾ ਅੱਛਾ,
ਆ ਪਾਰਟੀ ਛੱਡਿਆ ਪਿਆ ਹੁਣ ਜਵੀ ਛੱਡਣੀ ਉਹਦੇ ਬਾਅਦ।
ਨਾ ਠੀਕ ਆ।
ਗੰਨਾ ਦਾ ਬੀਜੀਏ, ਲੇਟ ਕਾਹਨੂੰ ਕਰਨਾ ਹੁਣ, ਨਾਲੇ ਟਾਈਮ ਹੈਗਾ ਹੁਣ ਆਪਣੇ ਕੋਲ, ਠੀਕ ਨਹੀਂ?
ਹੋਰ ਕਿਆ। ਗੱਡੀ ਨੂੰ ਤਾਂ ਮੂਹਰੇ ਵਿਹੜੇ 'ਚ ਪਾ ਲੈਣਾ ਉੱਥੇ, ਨਾਲੇ ਚੂਹੇ ਚਾਹੇ ਦਾ ਖਤਰਾ ਰਹਿਣਾ ਮੂਹਰੇ ਵਿਹੜੇ 'ਚ ਚਾਰ ਟੀਨਾਂ ਕਿ ਨਹੀਂ ਕੱਕੇ।
ਹਾਂ, ਕਿੱਥੇ ਯਾਰ? ਮੈਂ ਤੈਨੂੰ ਉਦਣੇ ਕਿਹਾ ਤਾ, ਉਹ ਤੈਨੂੰ ਉਦਣੇ ਕਿਹਾ ਤਾ ਵੀ ਉੱਥੇ ਪਾ ਲਾ।
ਜਿੱਥੇ ਬਾਥਰੂਮ ਹੈ ਤੇਰਾ, ਉਹਦੇ ਨਾਲ।
ਉਹਦੇ ਨਾਲ। ਬਾਜੀ ਬਸ।
ਚਾਹੇ ਮੈਂ ਤੈਨੂੰ ਦਿਖਾਊਂਗਾ ਸਕੀਮ ਉਹਦੀ। ਉਹਦੀ ਸਕੀਮ ਆਏ ਆ, ਤੇਰੇ ਪੈਪੇ ਹੋਣੇ, ਕੁਛ ਨਹੀਂ ਕਰਨਾ ਤੈਂ, ਸਮਝਿਆ ਗੱਲ?
ਕੁਛ ਨਹੀਂ ਖਰਚਾ ਹੋਣਾ।
ਪੈਪ ਕੱਢ ਕੇ ਐਂ ਝੌਂਪੜੀ ਬਣਾ ਦੇ, ਗੱਡੀ ਵਿੱਚ ਲੱਗ ਜਾਣੀ ਜਾ ਕੇ, ਝੌਂਪੜੀ ਟਾਈਪ ਟੌਰ ਵਾਲਾ।
ਆਏ।
ਹਾਂ, ਐ ਨਹੀਂ, ਐ ਗੋਲੇ ਲੱਗ ਜਾਣੀ ਚਾਦਰ, ਐ ਗੋਲ ਆ ਜਾਣੀ, ਜਿਹੀ ਜੀ ਮਰਜ਼ੀ ਲਵਾ ਲਈ, ਚਾਹੇ ਫਾਈਬਰ ਲਵਾ ਲਾ, ਚਾਹੇ ਦੂਈ ਲਵਾ ਲਾ।
ਅੱਛਾ। ਅੱਛਾ, ਇਹ ਗੋਲ।
ਐ ਗੋਲੇ ਬਹੁਤ ਕੰਮ ਦੀ ਚੀਜ਼ ਐ। ਜੱਗੀ ਮਾਸਟਰ ਦੇ ਦੇਖ ਕੇ ਉਹਨੇ ਬਣਾਈ ਵੀ ਉੱਥੇ ਘਰਾਂ।
ਘਰ।
ਹਾਂ, ਗੱਡੀ ਖੜਾਉਣੇ ਨੂੰ ਵੀ ਐ, ਬੈਠਣ ਨੂੰ ਵੀ ਬਣਾਈ ਵੀ ਉਹਨੇ, ਮੈਂ ਕਹਿੰਦਾ
ਗੱਡੀ ਖੜਾਉਂਦਾ ਉਹ।
ਚਾਹ ਗੱਡੀ ਖੜਾ ਜਾ, ਬਹਿ ਜਾ ਇੱਕ ਗੱਲ।
ਉਸ ਵੀ ਗੱਲ ਆ, ਬਹੁਤ ਟੌਰ ਆ ਉਹਦੀ।
ਬਾਹਰ ਰੱਖਣੀ ਆਪਾਂ ਨੇ ਇੰਨੀ ਕੁ ਉੱਚੀ ਆ।
ਲੋੜ ਨਹੀਂ ਬਹੁਤੀ ਉੱਚੀ ਦੀ,
ਹਾਂ ਹਾਂ, ਉਹੀ ਆ।
ਬਾਈ ਇੰਨੀ ਕੁ ਸਿਰ ਤੇ।
ਉਹ ਬਹੁਤ ਲੋਟ ਆ ਬਾਈ ਉਹ, ਕੋਈ ਖਰਚਾ ਨਹੀਂ, ਕੋਈ ਕੁਛ ਨਹੀਂ, ਪਾਈਪਾਂ ਦਾ ਹੀ ਖਰਚਾ ਸਾਲਾ।
ਉੱਥੇ ਯਾਰ ਹੈ ਤਾਂ ਹੈ ਨਹੀਂ ਚੂਹੇ ਸਾਡੇ, ਪਰ ਆਏ ਜਾਣੇ ਨਾਲ ਉੱਥੇ ਹੀ ਇੱਥੇ ਹੀ
ਉਹ ਨਹੀਂ ਫੇਰ ਵੀ ਇੱਧਰ ਲਿਆ ਤੂੰ, ਉਹ ਡੰਗਰਾਂ ਕੋਲ ਤਾਂ ਚੂਹਾ ਹੋਣਾ ਹੀ ਹੋਣਾ ਏ, ਸਮਝਿਆ ਗੱਲ?
ਜਾਂ ਉੱਥੇ ਹੌਲੀ ਸਮਾਨ ਜਾਣਾ, ਫਿਰ ਆਉਣ ਲੱਗ ਜਾਣਾ ਚੂਹਿਆਂ ਨੂੰ।
ਆਈ ਜਾਣੇ।
ਹਾਂ, ਉੱਥੇ ਤੇਰਾ ਲੋਟ ਹੈ, ਉੱਥੇ ਲੋਟ ਹੈ।
ਉਹ ਇੱਧਰ ਹੀ ਕਰਨਾ ਆਪਾਂ ਨੇ। ਦੇਖਦੇ ਆ ਬਜਟ ਜਿਹਾ ਮਿਲਾ ਕੇ ਤੂੰ ਲਿਆਉਣੇ ਇੱਧਰ।
ਬਜਟ ਨੂੰ ਸਾਲਾ ਬਹੁਤ ਲੱਖ ਰੁਪਇਆ ਲੱਗਣਾ ਉਹਨੂੰ। ਉਹ
ਕਣਕ ਤਾਂ ਆ ਜਾਣ ਤੇ ਹੁਣ ਨਾ ਸਾਡੇ ਕਿਸੇ ਦੇ ਇੱਕ ਪਰਚੀ ਗਿਰੀ, ਉਹ ਵੀ ਖਾਲੀ। ਤੁਹਾਡੇ ਵਾਲਾ ਕੰਮ ਥੋੜੀ ਆ ਬਈ ਆਈ ਜਾਨੀ ਜਾਈ ਜਾਨੀ ਆ।
ਲੈ ਆ ਦੇਖ ਲੈ, ਫਿਰ ਮਿਲਾ ਸਾਡੇ ਰਾਤ ਤੈਨੂੰ ਦਵਾਈ ਜ਼ਮੀਨ ਦੇਖਾ, ਦੱਸ ਦੱਸ ਤੂੰ ਠੀਕ ਨਹੀਂ ਅੱਗੇ ਪਰਚੇ ਸੀ ਨਹੀਂ ਤੈਨੂੰ ਜ਼ਮੀਨ ਦਵਾ ਦਿੰਦੇ ਭਾਈ।
ਇੱਕ ਪਰਚੀ ਆਈ ਅਸੀਂ, ਉਹ ਵੀ ਖਾਲੀ। ਨਹੀਂ ਭਾਈ, ਐਕਾ ਹੀ ਠੀਕ ਆ। ਨਾ ਭਾਈ, ਐਕਾ ਨਹੀਂ ਠੀਕ ਆ।
ਹਾਂ, ਇੱਕ ਨਹੀਂ ਠੀਕ ਹੈ, ਡਰ ਲੱਗਦਾ।
ਉਹ ਕਰ ਲਈ ਪਹਿਲਾਂ, ਸਾਡਾ ਸਾਹਬ ਨਹੀਂ ਮਿਲਿਆ, ਤੁਹਾਡਾ ਸਾਹਬ ਮਿਲਦਾ ਭਾਈ ਕਿ ਨਹੀਂ ਕੱਗੇ?
ਹਾਂ, ਸਾਡਾ ਸਾਹ ਨਹੀਂ ਮਿਲਦਾ, ਸਾਡਾ ਸਾਹ ਨਹੀਂ ਮਿਲਦਾ। ਹਾਂ,
ਇੱਕ ਨਹੀਂ ਠੀਕ ਆ।
ਨਹੀਂ ਯਾਰ, ਜੇ ਮਿਹਨਤ ਕਰੂੰਗੇ ਸਭ ਕੁਝ ਬਣਦਾ।
ਥੋਤੇ ਤੁਸੀਂ ਗਏ ਆ, ਥੋਤੇ ਪਹਿਲਾਂ ਅਸੀਂ ਗਏ ਹੋਤੇ ਮੰਡ 'ਚ ਗਏ ਤੇ ਕਿ ਨਹੀਂ?
ਹਾਂ, ਤੇ ਤੁਸੀਂ ਭਾਈ ਮੇਰੀ ਗੱਲ ਸੁਣ ਲਾ, ਉਹੀ
ਨਹੀਂ, ਤੂੰ ਇਹ ਗੱਲ ਦੱਸ ਵੀ ਗਏ ਹੋਤੇ ਕਿ ਨਹੀਂ?
ਦੋਸਤਾਂ ਮੰਡ ਗਏ ਆ ਤਾਂ ਰੋਪੜ ਤੱਕ ਗਏ ਹੋਏ ਆ,
ਕੌਣ?
ਕੋਟਲੇ ਥਾਈ, ਕੋਟਲੇ ਥਾਈ,
ਕੋਟਲੇ ਨਹੀਂ ਗਏ ਹੋਏ ਆ।
ਫੇਰ
ਕੋਟਲੇ ਕੋਲ ਹੀ ਹੁੰਦੇ ਤੇ
50 ਕਿੱਲੇ ਦੇ ਕੋਟਲੇ
ਫੇਰ
ਕੋਟਲੇ ਥਾਈ ਦੇ
ਠੇਕੇ ਪਰ ਲਏ ਹੋਏ। ਫਿਰ ਕਿਆ ਮੁੱਦੇ ਮੁਗਰੇ, ਫਿਰ ਚੱਪਾ ਘਰ ਆ ਕੇ।
ਉਹੀ ਵਾਲਾ ਘਾਟਾ ਮਾਰਦਾ ਜਾਂ ਮਾਰਦਾ।
ਘਾਟਾ ਮਾਰਦਾ।
ਹੁਣ ਸਾਨੂੰ ਆਹ ਦੋ ਤਿੰਨ ਫਸਲਾਂ ਮਾ ਘਾਟਾ ਪਿਆ, ਹੁਣ ਕਿਆ ਕਰੀਏ, ਸਾਨੂੰ ਗੰਨਾ ਸਾਂਭੀ ਜਾਂਦਾ ਬਸ।
ਚੱਕਰ ਤਾਂ ਉਹੀ ਆ ਨਾ ਅਗਲਾ ਯਾਰ ਪਹਿਲਾਂ ਹੁਣ ਤਾਂ ਚਲੋ ਅਗਲੇ ਪੜ੍ਹੇ ਲਿਖੇ ਹੋ ਗਏ, ਅੱਗੇ ਨਾ ਠੇਕੇ ਵਾਲੀ ਚ ਗੰਨਾ ਨਹੀਂ ਚਲਾਉਣ ਦਿੰਦੇ।
ਹਾਂ, ਕਰ ਵੀ ਕਿਆ ਸਕਦੇ ਦਲਵੀਰ ਹੁਣ। ਹਾਂ, ਹੁਣ ਅਗਲਾ ਹੁਣ
ਅਗਲਾ ਕਹਿੰਦਾ ਇਹਨਾਂ ਨੇ 2-3 ਸਾਲ ਕਬਜ਼ਾ ਰੱਖਣਾ।
ਉਹ ਉਹਦੇ ਮੈਂ ਮੇਰੀ ਗੱਲ ਸੁਣ ਲਾ, ਇਹ ਤਾਂ ਗੱਲ ਯਾਰ ਇਦਾਂ ਕਿੱਦਾਂ ਹੋ ਜਾਊਗਾ?
ਹਾਂ, ਉਹ ਯਾਰ ਹੁਣ ਪਹਿਲਾਂ ਨੂੰ ਕੌਣ ਸਮਝਾਵੇ?
ਵਾਹੋ, ਹੁਣ ਜਿਹਨੂੰ ਨਹੀਂ ਸਮਝਣਾ ਉਹ ਨਹੀਂ ਸਮਝਣਾ।
ਹਾਂ, ਹੁਣ ਅਗਲਾ ਕਹਿੰਦਾ ਲਾ ਤੂੰ ਯਾਰ 2 ਸਾਲ ਦਾ ਤਾਂ ਦੱਸ ਮੈਨੂੰ ਕਿਆ ਹਿਸਾਬ ਆ।
2-3 ਸਾਲ ਗੰਨਾ ਲੱਗ ਜਾਵੇ ਨਾ ਜ਼ਮੀਨ 'ਚ, ਫਿਰ ਉਹ ਬਦਲ ਹੋ ਜਾਂਦਾ, ਜ਼ਮੀਨ ਦੀ ਤਸੀਰ ਬਦਲ ਜਾਂਦੀ, ਕੱਖ ਕੰਡਾ ਚੱਕਿਆ ਜਾਂਦਾ, ਫਸਲ ਦੁੱਗਣੀ ਹੋਣ ਲੱਗ ਜਾਂਦੀ ਫਿਰ।
ਬਦਲ ਹੋ ਜਾਣੀ। ਹਾਂ, ਦੁੱਗਣੀ ਹੋਣ ਲੱਗ ਜਾਂਦੀ ਹੈ
ਜੇ ਹੁਣ ਆਪਾਂ ਨੇ ਇੱਕ ਚੀਜ਼ ਲਾਈ ਜਾਣੀ ਨਾ, ਫਿਰ ਉਹ ਘਾਟਾ ਹੀ ਪੈਂਦਾ ਬਾਈ।
ਯਾਰ। ਜੇ ਅਸੀਂ ਮੰਡ ਚ ਤੇ ਅਸੀਂ ਸਾਰੇ 3 ਕਿੱਲੇ ਜਿਹੜੇ ਮੇਰੇ ਕੋਲ ਰਹੇ, ਮੈਂ ਗੰਨਾ ਹੀ ਤਾਂ ਸਾਰਿਆਂ ਚ।
ਆਹੋ ਫਿਰ
ਅਸੀਂ ਵੀ ਆਪਣਾ ਕੁੱਲ ਹਿਸਾਬ ਜਿਹਾ ਮਿਲਾਇਆ ਵੀ ਨਹੀਂ ਬਈ ਕਣਕ ਤਾਂ ਨਹੀਂ ਕਰ ਲੂ। ਆਹ ਉਹ ਜਿਹਦੇ ਹੁਣ ਠੇਕੇ ਠੂਕੇ ਬਲੱਤੀ ਹੁਣ ਤਾਂ ਫਿਰ ਗੰਨਾ ਜ਼ਿਆਦਾ ਕਰਕੇ ਫਾਇਦਾ। ਹੁਣ ਸਾਨੂੰ ਜਾਬੀ ਤਾਂ ਹੀ ਗੰਨਾ ਬਚਾਈ ਗਿਆ, ਜਿਹੜੀ ਆਪਣੀ ਘਰ ਵਾਲੀ ਜ਼ਮੀਨ ਤੀ ਇਹੀ ਬਚਾਈ ਗਿਆ ਗੰਨਾ। ਠੇਕੇ ਠੂਕੇ ਚ ਕਿਆ ਤਾਂ ਸਾਲਾ ਜ਼ਿਆਦਾ ਗੰਨਾ ਸਾਲਾ ਲਾਉਣ ਨਹੀਂ ਦਿੰਦੇ।
ਮੇਰੀ ਗੱਲ ਇੱਕ ਦਿਨ ਮੈਂ ਗੱਲ ਹੋਰ ਦੱਸਦਾ ਹੁਣ।
ਹੂੰ।
ਤੁਹਾਡਾ ਗੰਨਾ ਨਾ, ਤੁਸੀਂ ਗੰਨਾ ਚਾਹੇ ਉੱਥੇ ਹੀ ਰੱਖੋ ਪਰਾਂ ਰੌਤਾਂ ਜਿੰਨਾ ਹੈਗਾ, ਉੱਥੇ ਸੂਰਜ ਵਾਲੀ ਮੋਟਰ ਲਵਾ ਦਿਓ, ਸਬਸਿਡੀ ਹੈਗੀ, ਸਭ ਕੁਛ ਹੈਗਾ ਉਹਦੇ ਕੋਲ।
ਕਿੱਥੇ? ਹੂੰ। ਹਾਂ।
2.5 ਇੰਚੀ ਪ੍ਰੈਸ਼ਰ ਮਾਰਦੀ ਸਾਲੀ ਮੋਟਰ ਪਾ ਕੇ ਨਾ ਕੋਠਾ, ਥੱਲੇ ਪਲੇਟਾਂ ਨਾ ਲਵਾਇਓ, ਪਲੇਟਾਂ ਕੋਠੇ ਦੇ ਉੱਪਰ ਲਵਾਇਓ, ਲੈਂਟਰ ਲਵਾ ਲਿਓ ਉਹਦੇ ਉੱਪਰ, ਉਹਦੇ ਉੱਪਰ ਪਲੇਟਾਂ ਲਵਾ ਦਿਓ।
ਹੂੰ।
ਕੋਈ ਖਤਰਾ ਨਹੀਂ, ਕੋਈ ਕੁਛ ਨਹੀਂ।
ਉੱਥੇ ਨਾਲ ਘਰ ਹੈਗਾ ਨੇੜੇ, ਘਰ ਘਰ ਆ।
ਦੋ ਦੋ ਨੂੰ ਕੋਈ ਔਖਾ ਨਹੀਂ, ਤੀਆ ਜੇ ਤੀਆ ਵੀ ਲੱਗਦਾ, ਤੀਏ ਨੂੰ ਮਿਲਾ ਲਓ ਹੋਰ ਨੂੰ।
ਉੱਥੇ ਗਿਆ ਏ ਕਿੱਲਾ ਕਿੱਲਾ ਤਾਂ ਹੈਗਾ।
ਹਾਂ, ਜੇ ਕਹਿੰਦਾ ਸੁੱਖਾ ਯਾਰ, ਸੁੱਖੇ ਨੂੰ ਵੀ ਰਲ ਕੇ ਲਾਲ ਫਾਇਦਾ। ਬੋਰ ਸਾਂਝਾ ਕਰਾ ਲਓ, ਮੋਟਰ ਸਾਂਝੀ ਲਵਾ ਲਓ, ਸਬਸਿਡੀ ਆ ਜਾਣੀ।
ਇਹ ਤਾਂ ਬੋਰ ਲੱਗੇ ਹੁੰਦਾ।
ਬੋਰ ਤਾਂ ਉਹੀ ਹੋਣਾ, ਮੋਟਰ ਦਾ ਫਰਕ ਹੁੰਦਾ ਇਹਦਾ।
ਨਹੀਂ
ਨਹੀਂ ਨਹੀਂ ਜੀ, ਮੋਟਰ ਦਾ ਫਰਕ
ਉਹ ਮੋਟਰ ਦਾ ਫਰਕ, ਬੋਰ ਤਾਂ ਉਹੀ ਹੁੰਦਾ।
ਨਹੀਂ, ਇਹਦਾ ਜਿਹੜਾ ਮਾਲ ਪੈਂਦਾ ਏ।
ਹੁੰਦਾ ਇਹਦਾ। ਉਹ ਮਾਲ ਮੂਲ ਦਾ ਨੀ ਚੱਕਰ ਯਾਰ ਇਹਦਾ।
ਉਹੀ ਪੈਣਾ, ਮੋਟਰ ਦਾ ਫਰਕ ਹੁੰਦਾ।
ਹਾਂ,
ਮਾਲ ਤਾਂ ਬੋਰ ਉਹੀ ਹੈ, ਇਹਨਾਂ ਨਹੀਂ ਕਰਦੇ ਆ, ਬੰਤਰਾ ਹੀ ਉਹ ਕਰਦੇ।
ਫਿਰ ਜਿਹੜਾ ਜਿਹੜਾ ਉਹ ਕਿਰਾਇਆ ਪਿਆ ਉੱਥੇ ਹੀ ਪਾ ਦਿੰਦੇ ਫਿਰ।
ਕਿਹੜਾ ਉਹ ਥੋੜਾ ਦੂਰ ਹੈ, ਸੜਕ ਦੇ ਨਾਲ ਰੱਖੋ।
ਨਾ ਦੂਰ ਵਧੀਆ ਏ ਸੜਕ।
ਉਰਲੇ ਖੁੰਝੇ ਲੋਟ ਆ ਬਾਈ, ਰੱਬੀ ਨਾਲੇ ਖੁੰਝੇ ਕੋਲ ਨੂੰ, ਉੱਥੇ ਕੋਲ ਰਸਤਾ ਚੱਲਦਾ ਰਹਿੰਦਾ ਹੈ, ਸਮਝਿਆ ਗੱਲ?
ਹੂੰ। ਅੱਛਾ। ਆਹੋ।
ਉੱਥੇ ਪਾਓ ਮਕਾਨ, ਦੋ ਖਣ ਪਾ ਕੇ ਲੈਂਟਰ ਉੱਪਰ ਲਾ ਦਿਓ ਪਲੇਟਾਂ, 2.5 ਇੰਚੀ ਪਾਣੀ ਮਾਰਨਾ ਉਹਨੇ, ਸਮਾਤੀ ਪਲ ਪਾ ਦਿਓ,
ਹੂੰ।
ਚਲੋ ਜੀ, ਲਾਤੀ ਮੋਟਰ।
ਚੱਲ।
ਸਮਝਿਆ?
ਹੂੰ।
ਚਲੋ।
ਦੂਈ ਪੇ ਪੈਪ ਪਾ ਉਨਾ ਹੀ ਖਰਚਾ ਆ ਲੈਣਾ।
ਪਾਈਪਾਂ ਕਿੰਨੇ ਹਾਲੇ? 15 ਕਿੱਲੇ ਹੋਣਗੇ ਕਿ ਜੇ 10 ਮੰਨ ਲਾ 10,000 ਕਿੱਲੇ ਪਰ ਆ ਗਿਆ ਖਰਚਾ, 1.5 ਲੱਖ ਰੁਪਇਆ ਹੋ ਗਿਆ ਮੰਨ ਲਾ।
ਫਿਰ ਮਿੰਨਤਾਂ ਕਰਦਾ ਫਿਰ ਯਾਰ ਇੱਥੇ 10 ਨਾਲ ਹੀ ਹੋਣਾ, 10 ਨਾਲ ਹੀ ਵੱਧ ਲੱਗਦਾ ਹੁਣ, 10 ਨਾਲ ਕੰਮ ਵਾਲ ਗਿਆ ਆ, ਸਮਝਿਆ
ਹਾਂ, 1.5 ਲੱਖ ਰੁਪਇਆ ਤਾਂ ਉਂਝੋ ਪਿਆ।
ਹੈ?
ਜੇ 10 ਵੀ ਕਿੱਲੇ ਪਰ ਆਉਂਦਾ, ਡੇਢ ਤਾਂ ਉਂਝੋ ਪਿਆ।
ਫਿਰ ਤੈਨੂੰ ਮੈਂ ਜਿਹੜਾ ਮੈਂ ਮੰਤਰ ਦੱਸਦਾ ਉਹ ਕਰੋ।
ਡੇਢ ਚ ਉੱਥੇ ਸਾਰਾ ਕੁਝ ਵਧੀਆ ਲੱਗ ਜਾਣਾ।
ਤਿੰਨੇ ਰਲ ਜਾਓ, ਤੁਹਾਡੇ ਤਿੰਨਾਂ ਦੀ ਜ਼ਮੀਨ ਬਰਾਬਰ ਹੈ, ਸਮਝਿਆ?
ਹੂੰ।
ਮੋਟਰ ਪਾ ਦਿਓ ਬਸ, ਨਜ਼ਾਰਾ ਆ ਜਾਣਾ।
ਬਸ ਠੀਕ ਆ।
ਨਾ ਬਿਜਲੀ ਦੇਖਣ ਦੀ ਲੋੜ ਵੀ ਆਹ ਪਪੂਲਰ ਦੀ ਟਾਹਣੀ ਫਸ ਗਈ, ਨਾ ਦੇਖਣ ਦੀ ਲੋੜ, ਠੀਕ ਹੈ?
ਹੂੰ। ਐਤਕੀ ਤਾਂ ਨਾਲੇ ਇਹ ਚੀਜ਼ ਨੇ ਬਹੁਤ ਤੰਗ ਕਰਨੇ ਆ, ਤੂੰ ਵੇਖ ਲਈ।
ਹੋਰ
ਐਤਕੀ ਨਹੀਂ, ਅਗਲੇ ਸਾਲ, ਅਗਲੇ ਸਾਲ ਤਾਂ ਕਰਨੇ ਆ।
ਕਿਹੜੇ?
ਯਾਰ ਪੂਰਾ ਪਾਣੀ ਮਾਰਦੀ ਆ, ਚਮਕੌਰ ਕੋਲ ਲੱਗੀ ਵੀ ਆ, ਆਪਾਂ ਥਾਣੇ ਤੇ ਇੱਧਰ ਨਿਕਲਦੇ ਨਹੀਂ, ਗੁਰਦੁਆਰੇ ਤੇ ਦੇਖੀਏ ਖੂੰਜੇ ਜਾਵਾਂ, ਪੂਰਾ 2.5 ਇੰਚ 3 ਇੰਚ ਪ੍ਰੈਸ਼ਰ ਮਾਰਦੀ ਆ।
ਹੂੰ, ਹਾਂ ਹਾਂ। ਹੂੰ ਹੂੰ। ਬਹੁਤ ਯਾਰ, ਮੈਂ 8 ਕੁ ਵਜੇ ਹੋਏ ਤੇ ਸਵੇਰੇ ਜਦ ਮੈਂ ਗੁਰਦੁਆਰੇ ਨੂੰ ਗਿਆ, ਉੱਥੇ 8 ਕੁ ਵਜੇ ਹੋਏ ਤੇ ਪੂਰਾ ਪਾਣੀ ਮਾਰਦੀ। ਕਿੰਨੇ ਕੀ ਹੁੰਦੀ 8 ਕੁ ਵਜੇ ਸੂਰਜ?
ਤੈਨੂੰ ਉਹੀ ਦੱਸਦਾ, ਜਦ ਚੱਲ ਪੈਂਦੀ ਹੈ ਤਾਂ ਸੂਰਜ ਮਿਲਣਾ ਚਾਹੀਦਾ ਇਹਨੂੰ।
ਹਾਂ, ਹੋਰ ਨਾਲੇ ਸਿਆਲ ਆ ਹੁਣ ਕਿਹੜਾ ਰੋਈ ਆ।
ਜੇ ਬੱਦਲ ਹੋਇਆ ਤਾਂ ਬੱਦਲ ਆਪਣੇ ਮੱਥਾ ਟਿਕਾਉਣਾ ਹੁੰਦੇ, ਜੇ ਸੂਰਜ ਧੁੱਪ ਆਹੇ ਫਿਰ
ਬੱਦਲ ਦਾ ਵੈਸੇ ਮੀਂਹ ਦੇਖ ਲੈਣਾ ਨਾਲੇ ਵਧੀਆ ਵਧੀਆ, ਹੋਰ ਬੱਦਲ ਚ ਨਹੀਂ ਚੱਲੇ ਕਰੂਗੀ ਐ ਚ।
ਹਾਂ ਹੋਰ ਕੀ ਯਾਰ, ਨਜ਼ਾਰਾ ਆਉਂਦਾ ਬਾਈ।
ਹਾਂ, ਹੋਰ ਕਿਆ।
ਆਹ।